Weight ਦਾ ਵੀ ਪਲੱਸ ਹਾਈਟ ਦਾ ਵੀ।
ਅੱਛਾ, ਤੇ ਹਾਈਟ ਦੇ ਇਹ ਤਾਂ ਹੁਣ ਤੁਹਾਡੇ ਤੋਂ ਮੋਢੇ ਤੋਂ ਉੱਪਰ ਹੋ ਗਿਆ। ਕਿੰਨੀ ਉਮਰ ਹੈ ਬੱਚੇ ਦੀ?
ਇਹਦੀ ਹੈਗੀ 16 ਸਾਲ।
ਸਿਰਫ 16 ਸਾਲ ਦੀ ਉਮਰ ਹੈ।
ਹਾਂਜੀ।
ਪਹਿਲਾਂ ਕਿੰਨੀ ਹਾਈਟ ਸੀ ਇਹਦੀ?
ਪਹਿਲੇ ਤੁਸੀਂ ਲਗਾ ਲਓ ਇਹਦੀ ਤਕਰੀਬਨ ਮੇਰੇ ਆਹ ਜਗ੍ਹਾ ਤੱਕ ਆਉਂਦਾ ਸੀਗਾ।
ਅੱਛਾ,
ਹੁਣ ਤੁਸੀਂ ਲਾ ਲਓ ਸਿਰ ਦੇ ਬਰਾਬਰ ਪਹੁੰਚ ਗਿਆ ਹੈਗਾ। ਕਾਫੀ ਫਰਕ ਪਿਆ ਹੈਗਾ ਭਾਜੀ।
ਫਰਕ ਪਿਆ ਹੁਣ?
ਹਾਂਜੀ, ਬਹੁਤ ਫਰਕ ਪਿਆ। ਮੈਨੂੰ ਤਾਂ ਟੈਨਸ਼ਨ ਹੀ ਬਹੁਤ ਸੀਗੀ। ਮੈਂ ਕਿਹਾ ਵੀ ਇਹਦੀ ਹਾਈਟ ਬਹੁਤ ਘੱਟ ਹੈਗੀ ਹੈ।
ਹਾਂਜੀ। ਦੇਖੋ ਤੁਸੀਂ ਇੱਕ ਵਾਰ ਤੁਸੀਂ ਦੇਖੋ, ਥੋੜਾ ਬਹੁਤ ਹੀ ਫਰਕ ਹੈਗਾ ਤੇ ਮੇਰੇ ਨਾਲੋਂ ਵੀ, ਮੇਰੀ ਹਾਈਟ ਵੀ 6'1 ਹੈਗੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਸਾਡਾ ਬੱਚਾ ਕਰੇਗਾ। ਡਾਕਟਰ ਸਾਹਿਬ ਕੀ ਕਹਿੰਦੇ ਵੀ 6 ਤੋਂ ਉੱਪਰ ਜਾਏਗੀ?
ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਿਆਦਾ ਇਹਦੀ ਹਾਈਟ ਘੱਟ ਸੀ, ਸਾਨੂੰ ਤਾਂ ਬਹੁਤ ਟੈਨਸ਼ਨ ਸੀ। ਇਹਦੇ ਫਰੈਂਡ ਵਗੈਰਾ ਦੀ ਹਾਈਟ ਇੰਨੀ ਜ਼ਿਆਦਾ ਹੈ ਨਾ ਬਹੁਤ, ਇਹ ਤਾਂ ਬਹੁਤ ਛੋਟਾ ਜਿਹਾ ਲੱਗਦਾ ਸੀ ਉਹਨਾਂ ਦੇ ਵਿੱਚ।
ਅੱਛਾ ਜੀ।
ਹੋਰ ਕਲਾਸ ਵਾਲੇ ਵੀ ਕਹਿੰਦੇ ਸੀ ਵੀ ਛੋਟੀ ਕਲਾਸ 'ਚ ਹੈਗਾ, ਵੱਡੀ ਕਲਾਸ 'ਚ ਹੋ ਗਿਆ, ਵੀ ਹਾਈਟ ਇਹਦੀ ਬਹੁਤ ਛੋਟੀ ਆ, ਵੀ ਸ਼ਾਇਦ ਏਜ ਛੋਟੀ।
ਮਤਲਬ ਕਲਾਸ ਵੱਡੀ ਸੀ, ਹਾਈਟ ਛੋਟੀ ਸੀ।
ਹਾਈਟ ਛੋਟੀ ਸੀ, ਹਾਂਜੀ ਇਹਦੀ। ਨਹੀਂ, ਹੁਣ ਤਾਂ ਕਾਫੀ ਇੰਪਰੂਵਮੈਂਟ ਹੈਗੇ।
23 ਸਾਲ ਦੀਆਂ ਕੁੜੀਆਂ ਨੂੰ, 25-25 ਸਾਲ ਦੇ ਮੁੰਡਿਆਂ ਨੂੰ, 24-24 ਸਾਲ ਦੇ ਮੁੰਡਿਆਂ ਨੂੰ ਰਿਜ਼ਲਟ ਮਿਲਿਆ। ਇਹ ਨਹੀਂ ਥੋੜਾ ਥੋੜਾ 5-5, ਇਹ ਨਹੀਂ ਹੈਗਾ ਵੀ ਥੋੜਾ ਬਹੁਤ ਸੂਤਾਂ 'ਚ ਫਰਕ ਪਿਆ, ਇੰਚਾਂ 'ਚ ਪਿਆ। ਫਰੂਕੀ ਸਾਹਿਬ।
ਉਮਰ ਕਿੰਨੀ ਹੈ ਬੱਚੇ ਦੀ ਤੁਹਾਡੇ ਦੀ?
ਉਮਰ 22 ਸਾਲ।
22 ਸਾਲ ਦੀ ਉਮਰ ਹੈ। 22 ਸਾਲ ਦੀ ਉਮਰ 'ਚ ਵੀ ਕੱਦ ਵੱਧ ਗਿਆ?
ਵਧ ਗਿਆ, ਹਾਂ।
ਕਿੰਨੀ ਹਾਈਟ ਸੀ ਬੇਟੇ ਦੀ?
5-7 ਹੈਗੀ ਹੈ।
ਅੱਛਾ,
ਪਿਆ ਫਰਕ ਅੱਧਾ ਕੁ ਇੰਚ ਦਾ।
ਇਹ ਮਾਤਾ ਕਹਿੰਦੇ ਨੇ ਹਾਈਟ ਵੱਧ ਗਈ ਤੁਹਾਡੀ?
ਹਾਂਜੀ।
ਹਾਈਟ ਵੱਧ ਗਈ। ਜਿਹੜੀ ਨਿਸ਼ਾਨੀ ਲਾਈ ਸੀ ਪਹਿਲਾਂ, ਨਿਸ਼ਾਨੀ ਤੋਂ ਉੱਪਰ ਚਲਿਆ ਗਿਆ ਕੰਮ? ਕਿੰਨੇ ਕੁ ਉੱਪਰ ਚਲਿਆ ਗਿਆ?
2।
ਸਾਡੀ ਬੇਟੀ ਦਾ ਕੱਦ ਛੋਟਾ ਸੀ ਜੀ, ਹੁਣ 4 ਮਹੀਨੇ ਦਵਾਈ ਖਾਂਦੇ ਹਾਂ, ਫਰਕ ਆ ਜੀ।
ਕੱਦ ਨੂੰ ਫਰਕ ਪਿਆ? ਪਹਿਲਾਂ ਕਿੰਨੀ ਹਾਈਟ ਸੀ ਇਹਨਾਂ ਦੀ?
ਅਸੀਂ ਜਿੱਥੇ ਨਿਸ਼ਾਨੀ ਲਾਈ ਸੀ, ਮਤਲਬ ਉਹਦੇ ਨਾਲੋਂ ਇੰਨੀ ਵਧੀਆ ਜੀ। ਮਤਲਬ
ਘਰੇ ਨਿਸ਼ਾਨੀ ਲਾਈ ਸੀ? ਅੱਛਾ, ਫਿਰ
ਹਾਈਟ 101% ਵੱਧਦੀ।
ਮਤਲਬ ਜਿਹੜਾ ਫਿਰ ਤੁਹਾਡਾ ਬੇਟਾ ਹੁਣ ਲੰਬੂ ਲੰਬੂ ਕਹਾਉਣ ਵਾਸਤੇ ਤਿਆਰੀ ਕਰ ਰਿਹਾ।
ਤਿਆਰੀ ਕਰ ਰਹੇ, ਹਾਂਜੀ ਹਾਂਜੀ ਹਾਂਜੀ।
18 ਸਾਲ ਤੋਂ ਬਾਅਦ ਤਾਂ, 19 ਸਾਲ ਤੋਂ ਬਾਅਦ ਤਾਂ ਬ੍ਰੇਕਾਂ ਲੱਗ ਜਾਂਦੀਆਂ ਨੇ।
ਲੱਗ ਜਾਂਦੀਆਂ ਨੇ, ਪਰ ਇੱਥੇ ਬ੍ਰੇਕਾਂ ਖੁੱਲ ਜਾਂਦੀਆਂ ਨੇ ਜੀ ਉਰੇ ਆ ਕੇ। ਹਾਂਜੀ। ਅਸੀਂ ਹੁਣ 2 ਮਹੀਨੇ ਹੋ ਗਏ ਨੇ ਬੇਟੇ ਦੀ, ਮਤਲਬ ਪੌਣਾ ਕੁ ਇੰਚ ਦੇ ਅਪਰੋਕਸੀਮੇਟਲੀ ਹਾਈਟ।
2 ਮਹੀਨਿਆਂ ਚ ਪੌਣਾ ਇੰਚ। ਆਜੋ ਨੇੜੇ, ਅਸੀਂ ਪਰਮਵੀਰ ਨਾਲ ਵੀ ਗੱਲਬਾਤ ਕਰਾਂਗੇ। ਕੋਈ ਨਹੀਂ, ਸ਼ਰਮਾਉਣ ਦੀ ਗੱਲ ਨਹੀਂ। ਦੱਸੋ, ਜਿਹੜੇ ਤੁਹਾਡੇ ਵਰਗੇ ਜਿਹੜੇ ਜਵਾਕ ਹੈਗੇ ਨੇ ਸਾਡੇ, ਲਟਕ ਲਟਕ ਕੇ ਉਹਨਾਂ ਦੀਆਂ ਬਾਹਾਂ ਤਾਂ ਲੰਬੀਆਂ ਹੋ ਗਈਆਂ ਪਰ ਉਹਨਾਂ ਦੀ ਹਾਈਟ ਨਹੀਂ ਵਧੀ। ਕਿ ਵਧੇ ਹਾਈਟ ਵਧੀ?
ਹਾਂਜੀ।
ਕਿੰਨੇ ਇੰਚ ਵਧੀ ਹਾਈਟ?
1 ਇੰਚ। ਬੇਟੇ ਦੀ ਹਾਈਟ ਦਾ ਹੀ ਸੀਗਾ।
ਅੱਛਾ।
ਇਹਦਾ ਵੀ 1 ਇੰਚ ਕੱਦ ਵੱਧ ਗਿਆ।
ਦਵਾਈਆਂ ਕਿਡਨੀ ਠੀਕ ਕਰ ਦਿੰਦੀਆਂ ਨੇ, ਲੀਵਰ ਠੀਕ ਕਰ ਦਿੰਦੀਆਂ, ਬਵਾਸੀਰ ਠੀਕ ਕਰ ਦਿੰਦੀਆਂ, ਸਕਿਨ ਨੂੰ ਠੀਕ ਕਰ ਦਿੰਦੀਆਂ, ਕੈਂਸਰ ਤੱਕ ਦੇ ਇਲਾਜ ਹੋ ਜਾਂਦੇ ਨੇ, ਹਰ ਤਰ੍ਹਾਂ ਦੀ ਬਿਮਾਰੀ ਠੀਕ ਕਰ ਦਿੰਦੀ ਆ ਇਲੈਕਟ੍ਰੋਪੈਥੀ। ਇਲੈਕਟ੍ਰੋਪੈਥੀ ਮੈਂ ਵਾਰ-ਵਾਰ ਕਹਿਣਾ ਤਾਂ ਅੱਜ ਵੀ ਮੈਂ ਕਹਿੰਦਾ ਸਜੀਵਨੀ ਹੈ ਜੀ, ਜਿਹੜਾ ਇਹਨੂੰ ਅਜਮਾਊਗਾ ਉਹ ਰੋਗਾਂ ਤੋਂ ਮੁਕਤ ਹੋ ਜਾਊਗਾ ਫਰੂਕੀ ਸਾਹਿਬ।
ਕੰਨ ਦੀ ਪ੍ਰੋਬਲਮ ਲੈ ਕੇ ਆਏ ਸੀ ਜੀ।
ਅੱਛਾ, ਕੀ ਹੁੰਦਾ ਸੀ ਕੰਨ ਨੂੰ?
ਇਹ ਕੰਨ ਇੱਕ ਤਾਂ ਭਾਰਾ ਰਹਿੰਦਾ ਸੀ ਤੇ ਇੱਕ ਸੁਣਾਈ ਘੱਟ ਦਿੰਦਾ ਸੀ।
ਅੱਛਾ ਜੀ, ਤੇ ਫਿਰ ਕੀ ਕੀਤਾ ਇਹਨਾਂ ਨੇ?
ਹਾਂਜੀ। ਇਹਨਾਂ ਨੇ ਮੈਨੂੰ ਟ੍ਰੀਟਮੈਂਟ ਦੇ ਕੇ ਦਵਾਈ ਦਿੱਤੀ ਆ ਜੀ।
ਅੱਛਾ,
ਹੁਣ ਮੈਨੂੰ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, 80% ਮੈਨੂੰ ਫਾਇਦਾ ਜੀ, 80 85।
80%।
ਹਾਂਜੀ।
ਤੇ ਉਹਨਾਂ ਨੂੰ ਡਿਪਰੈਸ਼ਨ, ਨੀਂਦ ਨਹੀਂ ਸੀ ਆਉਂਦੀ, ਆਪਣੇ ਆਪ ਗੱਲਾਂ ਕਰਦੇ ਸੀਗੇ ਤੇ ਬਾਕੀ ਉਹ ਦੱਸਣਗੇ ਤੁਹਾਨੂੰ ਆਪ ਹੀ।
ਜੀ ਜੀ ਜੀ।
ਨੀਂਦ ਨਹੀਂ ਆਉਂਦੀ, ਟੈਨਸ਼ਨ ਰਹਿੰਦੀ ਸੀਗੀ ਸਾਰੀ ਦਿਹਾੜੀ, ਸੌਂਦੇ ਵੀ ਨਹੀਂ ਸੀਗੇ।
ਅੱਛਾ ਅੱਛਾ,
ਅਤੇ ਹਾਂਜੀ, ਉਹ ਦਵਾਈ ਨਾਲ ਹੁਣ ਇੰਨਾ ਫਰਕ ਆ ਵੀ ਸੌਂ ਵੀ ਜਾਂਦੇ ਨੇ ਅਤੇ ਟੈਨਸ਼ਨ ਵੀ ਘੱਟ ਲੈਂਦੇ ਨੇ।
ਡਾਕਟਰ ਸਾਹਿਬ ਕਹਿੰਦੇ ਸੀ ਵੀ ਆਪਣੇ ਆਪ ਨਾਲ ਵੀ ਗੱਲਾਂ ਮਾਰਨ ਲੱਗ ਗਏ ਸੀ, ਉਹ ਤਾਂ ਹਾਲਾਤ ਇਹ ਹੋ ਗਏ ਸੀ।
ਜਬ ਇੱਦਾਂ ਦੇ ਸੀ, ਆਪ ਹੀ ਇਕੱਲੇ ਹੀ ਬੋਲੀ ਜਾਂਦੇ ਹੁੰਦੇ ਸੀਗੇ ਸਾਰੀ ਦਿਹਾੜੀ।
ਅੱਛਾ, ਤੇ ਹੁਣ ਠੀਕ ਹੋ ਗਏ ਉਹਦੇ ਨਾਲ?
ਹਾਂਜੀ। ਹਾਂਜੀ ਹਾਂਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ Sahnewal AP electro homeopathy hospital ਦੇ ਵਿੱਚ, ਜਿੱਥੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ 100% ਹਰਬਲ ਨੁਸਖਿਆਂ ਦੇ ਨਾਲ ਲੋਕਾਂ ਦਾ ਟ੍ਰੀਟਮੈਂਟ, ਲੋਕਾਂ ਦਾ ਇਲਾਜ ਹੈਗਾ ਜਿਹੜਾ ਉਹ ਕਰਦੇ ਨੇ। ਅੱਜ ਅਸੀਂ ਉਹਨਾਂ ਲੋਕਾਂ ਨਾਲ ਤੁਹਾਨੂੰ ਮਿਲਵਾਵਾਂਗੇ ਜਿਹੜੇ ਲੋਕਾਂ ਨੂੰ ਇੱਥੋਂ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋਇਆ। ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜੇ ਉਹ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦੇ ਜਿਹੜੇ ਤਜਰਬੇ ਹੈਗੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਵਾਉਣ ਜਾ ਰਹੇ ਹਾਂ। ਸੋ ਅੱਜ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਉਹ ਨੁਸਖਾ ਫਾਰਮੂਲਾ ਵੀ ਦੇਣਗੇ, ਜਿਸ ਨੁਸਖੇ ਫਾਰਮੂਲੇ ਨਾਲ ਤਪਦੀ ਦੁਪਹਿਰ ਦੇ ਵਿੱਚ ਵੀ ਤੁਹਾਡਾ ਸਰੀਰ ਬਰਫ਼ ਵਾਂਗੂ ਠੰਡਾ ਰਿਹਾ ਕਰੇਗਾ। ਔਰ ਉਹ ਵੀ ਦੱਸਣਗੇ ਗਰਮੀ ਦੇ ਵਿੱਚ ਜਿਨ੍ਹਾਂ ਦੀ ਨਕਸੀਰ ਹੈਗੀ ਹੈ ਉਹ ਫੁੱਟ ਜਾਂਦੀ ਹੈ, ਉਹ ਕਿਸ ਤਰੀਕੇ ਨਾਲ ਅਸੀਂ ਤਪਦੀ ਧੁੱਪ ਦੇ ਵਿੱਚ, ਤਪਦੀ ਦੁਪਹਿਰ ਦੇ ਵਿੱਚ ਠੀਕ ਰੱਖ ਸਕਦੇ ਹਾਂ। ਕੁਝ ਕੁ ਲੋਕ ਹੈਗੇ ਨੇ, ਪਹਿਲਾਂ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਮਨਜੀਤ ਕੌਰ ਜੀ, ਅਕਬਰ ਸੰਨਾ ਤੋਂ ਜੀ।
ਕਿੱਥੋਂ ਆਏ ਹੋ? ਛੰਨੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂਜੀ। ਸਾਡੀ ਬੇਟੀ ਦਾ ਕੱਦ ਛੋਟਾ ਸੀ ਜੀ, ਹੁਣ 4 ਮਹੀਨੇ ਦਵਾਈ ਖਾਂਦੇ ਹਾਂ, ਫਰਕ ਆ ਜੀ।
ਅੱਛਾ, ਕੱਦ ਨੂੰ ਫਰਕ ਪਿਆ? ਪਹਿਲਾਂ ਕਿੰਨੀ ਹਾਈਟ ਸੀ ਇਹਨਾਂ ਦੀ?
ਅਸੀਂ ਜਿੱਥੇ ਨਿਸ਼ਾਨੀ ਲਾਈ ਸੀ ਮਤਲਬ ਉਹਦੇ ਨਾਲੋਂ ਇੰਨੀ ਵਧੀਆ ਜੀ ਮਤਲਬ।
ਘਰੇ ਨਿਸ਼ਾਨੀ ਲਾਈ ਸੀ?
ਹਾਂਜੀ,
ਗੁੜੀਆ ਕਿੱਥੇ ਹੈ? ਇਹ ਗੁੜੀਆ, ਗੁੜੀਆ, ਮਾਤਾ ਕਹਿੰਦੇ ਨੇ ਹਾਈਟ ਵੱਧ ਗਈ ਤੁਹਾਡੀ।
ਹਾਂਜੀ।
ਹਾਈਟ ਵੱਧ ਗਈ, ਜਿਹੜੀ ਨਿਸ਼ਾਨੀ ਲਾਈ ਸੀ ਪਹਿਲਾਂ, ਨਿਸ਼ਾਨੀ ਤੋਂ ਉੱਪਰ ਚਲਿਆ ਗਿਆ ਕੰਮ?
ਜੀ।
ਕਿੰਨੇ ਕੁ ਉੱਪਰ ਚਲਿਆ ਗਿਆ?
2 ਇੰਚ।
2 ਇੰਚ ਚਲਿਆ ਗਿਆ ਉੱਪਰ।
ਉਹਨੂੰ ਨਹੀਂ ਸੀ ਪਤਾ ਇੰਨੀ ਕੁ ਵਧੀਆ।
ਅੱਛਾ, ਇੰਨੀ ਕੀ ਵਧੀਆ, ਲੇਕਿਨ ਵਧੀ ਹੈਗੀ ਹੈ।
ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਟਾਈਮ ਪਹਿਲਾਂ ਤੁਸੀਂ ਲਈ ਸੀ ਇਹਨਾਂ ਕੋਲੋਂ ਨੁਸਖਾ?
4 ਮਹੀਨੇ ਜੀ।
4 ਮਹੀਨਿਆਂ 'ਚ ਮਤਲਬ ਜਿਹੜੀ ਤੁਸੀਂ ਲਾਈਨ ਪਾਈ ਸੀ ਉਹ ਤੋਂ ਉੱਪਰ ਚਲੀ ਗਈ। ਪਹਿਲਾਂ ਖੜੀ ਸੀ ਇਹ?
ਹਾਂਜੀ, ਵਜਨ ਵੱਧ ਗਿਆ ਸੀ, ਮਤਲਬ ਹੁਣ ਪਤਲੀ ਵੀ ਹੋ ਗਈ।
ਅੱਛਾ, ਮਤਲਬ ਪਹਿਲਾਂ ਕੱਦ ਰੁਕ ਗਿਆ ਸੀ ਤੇ ਮੋਟੀ ਹੋਣ ਲੱਗ ਗਈ ਸੀ, ਹੁਣ ਕੱਦ ਵਧਣ ਲੱਗ ਗਿਆ ਤੇ ਪਤਲੀ ਹੋ ਗਈ।
ਹਾਂ, ਵਧਣ ਲੱਗ ਗਈ। ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਬਾਈ ਜੀ ਇਹਨਾਂ ਦਾ?
ਇਹ ਸਾਨੂੰ ਜੀ ਮਤਲਬ ਕੈਨੇਡਾ ਸਾਈਡ ਗਿਆ ਹੋਇਆ ਸੀਗਾ, ਉਹਨਾਂ ਨੇ ਵੀਡੀਓ ਪਾਈ ਸੀਗੀ।
ਅੱਛਾ,
ਉਹ ਵੀਡੀਓ ਦੇਖ ਕੇ ਫਿਰ ਅਸੀਂ ਇੱਥੇ ਆਏ। ਉਹ ਕਹਿੰਦੇ ਵੀ ਤੁਸੀਂ ਉੱਥੇ ਜਾਓ ਵੀ ਜ਼ਰੂਰ ਤੁਹਾਡਾ ਫਾਇਦਾ ਹੋਊਗਾ।
ਓਕੇ ਓਕੇ, ਤੇ ਫਿਰ ਫਾਇਦਾ ਹੋਇਆ?
ਫਾਇਦਾ ਹੋਇਆ ਜੀ।
ਸੋ ਇਹ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਨੇ ਦੇਖੋ ਇਹ ਗੁੜੀਆ ਹੈਗੀ ਆ ਜਿਹਦੀ ਹਾਈਟ ਹੈਗੀ ਆ ਲਕੀਰ ਤੋਂ ਪਾਰ ਕਰਕੇ ਗਏ। ਇੱਕ ਵਾਰ ਫਿਰ ਅਸੀਂ ਗੁੜੀਆ ਨੂੰ ਦਿਖਾ ਦਿੰਦੇ ਆ। ਇਹ ਗੁੜੀਆ ਹੈਗੀ ਹੈ ਜਿਹਦੀ ਹਾਈਟ ਇੱਥੇ ਨੁਸਖਿਆਂ ਨਾਲ, ਫਾਰਮੂਲੇ ਨਾਲ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਸੁਖਵੀਰ ਸਿੰਘ ਆ ਜੀ।
ਸੁਖਵੀਰ ਸਿੰਘ। ਇੱਥੇ ਕਿਵੇਂ ਬੈਠੇ ਹੋ ਬਾਈ ਜੀ?
ਇੱਥੇ ਇੱਧਰ ਮੇਰੇ ਬੇਟੇ ਦੀ ਹਾਈਟ ਸੀਗੀ, ਘੱਟ ਸੀਗੀ, ਤੇ ਮੈਨੂੰ ਇਲੈਕਟ੍ਰੋ ਹੋਮਿਓਪੈਥੀ ਜਿਹੜੀ ਸੀ ਨਾ, ਉਹਦੇ ਲਈ ਮੈਨੂੰ ਮਤਲਬ ਮੈਡੀਸਨ ਚਾਹੀਦੀ ਸੀ, ਕਿਉਂਕਿ ਬਾਕੀ ਪੈਥੀ ਤਾਂ ਇੰਨੀ ਜ਼ਿਆਦਾ ਨਹੀਂ ਕਾਮਯਾਬ ਸੀਗੀ ਹਾਈਟ ਲਈ।
ਅੱਛਾ, ਕਿੰਨੀ ਉਮਰ ਹੈ ਤੁਹਾਡੇ ਬੇਟੇ ਦੀ?
18 ਸਾਲ ਆ ਜੀ।
18 ਸਾਲ ਤੋਂ ਬਾਅਦ ਤਾਂ, 19 ਸਾਲ ਤੋਂ ਬਾਅਦ ਤਾਂ ਬ੍ਰੇਕਾਂ ਲੱਗ ਜਾਂਦੀਆਂ ਨੇ।
ਬ੍ਰੇਕਾਂ ਲੱਗ ਜਾਂਦੀਆਂ ਨੇ, ਪਰ ਇੱਥੇ ਬ੍ਰੇਕਾਂ ਖੁੱਲ ਜਾਂਦੀਆਂ ਨੇ ਜੀ ਉਰੇ ਆ ਕੇ। ਹਾਂਜੀ, ਇਹੀ ਚੱਕਰ ਸੀ, ਹਾਂਜੀ। ਤੇ ਇਸ ਕਰਕੇ ਤੇ ਫਿਰ ਮੈਨੂੰ Facebook 'ਤੇ ਇਹਨਾਂ ਦੀ ਮੈਂ ਐਡ ਦੇਖੀ ਸੀ ਤੇ ਫੋਨ ਕੀਤਾ ਤੇ ਕਹਿੰਦੇ ਵੀ ਤੁਸੀਂ ਕੋਈ ਗੱਲ ਨਹੀਂ, ਪ੍ਰੋਬਲਮ ਨਹੀਂ ਕੋਈ, ਤੁਸੀਂ ਬੇਟੇ ਨੂੰ ਲੈ ਕੇ ਆਵੋ। ਅਸੀਂ ਹੁਣ 2 ਮਹੀਨੇ ਹੋ ਗਏ ਨੇ, ਬੇਟੇ ਦੀ ਮਤਲਬ ਪੌਣਾ ਕੁ ਇੰਚ ਦੇ ਅਪਰੋਕਸੀਮੇਟਲੀ ਹਾਈਟ।
2 ਮਹੀਨਿਆਂ ਚ ਪੌਣਾ ਇੰਚ, ਸਰ ਠੀਕ ਠੀਕ ਲਾ ਲਓ,
ਨਾ ਜੀ ਨਾ, ਮੈਂ ਸਹੀ ਦੱਸ ਰਿਹਾ ਤੁਹਾਨੂੰ, ਮੈਂ ਕੁਝ ਬਹੁਤ ਹੁੰਦੀ ਹੈ ਜੀ।
ਪੌਣਾ ਇੰਚ ਤਾਂ ਬਹੁਤ ਹੁੰਦੀ ਹੈ।
ਹਾਂਜੀ, ਇੰਨੀ ਫਰਕ ਹੁੰਦੀ ਹੈ, ਡੇਲੀ ਉਹਦੀ ਨਾਲ ਸਪੈਸ਼ਲ ਮੇਰੀ ਮਤਲਬ ਮਾਰਕਿੰਗ ਕੀਤੀ ਹੋਈ ਹੈ ਦੀਵਾਰ ਤੇ ਉੱਤੇ, ਚੈੱਕ ਕਰਦੇ ਜੀ ਉਹਦੀ, ਤੇ ਦਵਾਈ ਅਸੀਂ ਰੈਗੂਲਰ ਚੱਲਦੀ ਰੱਖਾਂਗੇ।
ਅੱਛਾ ਅੱਛਾ, ਪਰਹੇਜ਼ ਕੀ ਦੱਸਦੇ ਨੇ ਸਾਰੇ ਪਾਸੇ? ਉਹ ਕਹਿੰਦੇ ਜੀ ਹਾਈਟ ਵਧਾ ਦਿੰਦੇ ਨੇ, ਹਾਈਟ ਪਰਹੇਜ਼, ਕੁਝ ਪਰਹੇਜ਼ ਦੱਸਿਆ?
ਇਹ ਤਾਂ ਕੁਝ ਨਹੀਂ ਸਾਨੂੰ ਦੱਸਿਆ ਜੀ, ਵੈਸੇ ਤਲੀਆਂ ਚੀਜ਼ਾਂ ਜਿਸ ਨਾਰਮਲ ਜਿਹੜੀਆਂ ਹੁੰਦੀਆਂ ਨੇ ਉਹੀ ਚੀਜ਼ਾਂ ਬੰਦ ਨੇ ਬਾਕੀ।
ਕੁਝ ਨਹੀਂ ਪਰਹੇਜ਼। ਅੱਛਾ, ਬੇਟਾ ਤੁਹਾਡੇ ਨਾਲ ਆਇਆ?
ਨਹੀਂ ਜੀ, ਨਹੀਂ, ਬੇਟਾ ਨਹੀਂ ਆਇਆ ਜੀ।
ਬੇਟਾ ਨਹੀਂ ਨਾਲ ਆਇਆ।
ਨਹੀਂ ਜੀ, ਬੇਟਾ ਸਕੂਲ ਸੀਗਾ ਜੀ ਇਸ time।
ਅੱਛਾ ਅੱਛਾ, ਜੀ ਜੀ, ਚਲੋ ਤੁਸੀਂ ਦੇਖੋ ਇੱਕ ਹਾਈਟ ਵਾਲੀ ਅਸੀਂ ਤੁਹਾਨੂੰ ਗੁੜੀਆ ਮਿਲਾਈ ਹੈ।
ਹਾਂਜੀ ਹਾਂਜੀ,
ਇਹ ਭਾਈ ਸਾਹਿਬ ਵੀ, ਸੁਖਵੀਰ ਜੀ ਵੀ ਇੱਥੇ ਬੈਠੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦੀ ਹਾਈਟ 2 ਮਹੀਨਿਆਂ 'ਚ ਪੌਣਾ ਇੰਚ ਜੀ, ਪੌਣਾ ਇੰਚ ਜਿਹੜੀ ਉਹਨਾਂ ਦੀ ਹਾਈਟ ਵਧੀ ਹੈ।
ਪੌਣਾ ਜੀ, ਹਾਂਜੀ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਕੋਈ ਐਕਸਰਸਾਈਜ਼ ਦੱਸਦੇ ਨੇ ਕਿ?
ਨਾਲ ਜੀ ਐਕਸਰਸਾਈਜ਼ ਦੇ ਨਾਲ ਦੱਸਦੇ ਨੇ ਜੀ, ਬਿਲਕੁਲ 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 ਐਕਸਰਸਾਈਜ਼ ਨਾਲ ਦਿੰਦੇ ਨੇ।
ਅੱਛਾ, ਐਕਸਰਸਾਈਜ਼ ਨਾਲ ਦੱਸਦੇ ਨੇ, ਹੋਰ ਕੀ ਕਰਦੇ ਨੇ?
ਮਤਲਬ ਉਹ ਜਿੰਮ ਵੀ ਜਾਂਦਾ ਜੀ ਉੱਥੇ, ਕਿਉਂਕਿ ਬਾਡੀ ਨੂੰ ਵਾਰਮ ਅਪ ਵੀ ਰੱਖਣਾ ਪੈਂਦਾ ਨਾ ਜੀ ਉਹਦੇ ਨਾਲ।
ਅੱਛਾ, ਓਕੇ,
ਮਤਲਬ ਇਹ ਨਹੀਂ ਵੀ ਇੱਥੇ ਖਾਲੀ ਹੌਲੀ ਸੋਲੀ ਆਪਾਂ ਕਹਿ ਦਈਏ ਵੀ ਮੈਡੀਸਿਨ ਹੀ ਕੰਮ ਕਰੂਗੀ, ਅਸੀਂ ਕੋਈ ਐਕਟੀਵਿਟੀ ਨਹੀਂ ਕਰਨੀ ਹੈਗੀ।
ਹਾਂ ਹਾਂ, ਐਕਟੀਵਿਟੀ ਜ਼ਰੂਰ ਦੱਸ ਜੀ।
ਐਕਟੀਵਿਟੀ ਜ਼ਰੂਰ ਚਾਹੀਦੀ ਹੈ ਮਤਲਬ ਵੈਸੇ। ਜੀ ਬਿਲਕੁਲ ਜੀ, ਬਿਲਕੁਲ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸੁਖਵੀਰ ਜੀ ਸਾਰੀ ਗੱਲਬਾਤ ਦੇ ਲਈ। ਅੱਛਾ, ਜਿਹੜੇ ਲੋਕ ਹੈਗੇ ਨੇ ਪਰੇਸ਼ਾਨ ਹੈਗੇ ਨੇ, ਤੁਹਾਡੇ ਬੇਟੇ ਦੀ ਹਾਈਟ ਕਿੰਨੀ ਹੈ?
ਮੇਰੇ ਬੇਟੇ ਦੀ ਹਾਈਟ 5 ਫੁੱਟ 5 ਇੰਚ ਸੀ ਜੀ।
5 ਫੁੱਟ 5 ਇੰਚ ਸੀ ਤੇ ਹੁਣ 5 ਫੁੱਟ 5.75 ਇੰਚ ਹੋ ਗਈ।
5.75 ਇੰਚ, ਹਾਂਜੀ ਹਾਂਜੀ ਬਿਲਕੁਲ।
ਤੇ ਫਿਰ ਜਿਹੜੇ ਲੋਕ ਇਸ ਵੇਲੇ ਪਰੇਸ਼ਾਨ ਨੇ ਸੁਖਵੀਰ ਸਾਹਿਬ, ਕੋਈ ਆਪਣੀ ਹਾਈਟ ਨੂੰ ਲੈ ਕੇ ਪਰੇਸ਼ਾਨ ਨੇ, ਲੱਖਾਂ ਰੁਪਏ ਖਰਚ ਦਿੰਦੇ ਨੇ, ਬੜੀਆਂ ਮਸ਼ਹੂਰੀਆਂ, ਬੜੀਆਂ ਸਾਰਾ ਕੁਝ। ਤੁਸੀਂ ਵੀ ਕਿਸੇ ਪਹਿਲਾਂ ਕਿਸੇ ਪਾਸੇ ਦੇਖਿਆ ਸੀ ਹਾਈਟ?
ਨਹੀਂ, ਕਿਤੇ ਨਹੀਂ ਗਏ ਜੀ, ਕਿਉਂਕਿ ਉਹ ਜਿਹੜੇ ਕਹਿੰਦੇ ਨਹੀਂ, ਕਹਿੰਦੇ ਜਦੋਂ ਬੰਦਾ ਨਾ YouTube ਵਗੈਰਾ ਪੜ੍ਹਨ ਲੱਗ ਜਾਂਦਾ, ਉਹ ਤੇ ਪਹਿਲੇ ਹੀ ਕਹਿੰਦੇ ਨੇ ਜੀ 18 19 ਸਾਲ ਹੋ ਗਈ, ਹੁਣ ਤਾਂ ਤੁਹਾਡੀ ਹਾਈਟ ਵਧਣੀ ਨਹੀਂ ਹੈ। ਸਾਰੇ ਐਲੋਪੈਥੀ ਵਾਲੇ ਕਹਿੰਦੇ ਜੀ 18 19 ਸਾਲ ਹੋ ਗਏ ਉਹਨਾਂ ਨੂੰ, ਹੁਣ ਨਹੀਂ ਤੁਹਾਡੀ ਹਾਈਟ ਵਧਣੀ। ਠੀਕ ਹੈ ਜੀ,
ਨਹੀਂ, ਮੈਂ ਵੀ ਇਹੀ ਸੁਣਿਆ ਸੀ ਵੀ 18 19 ਸਾਲ ਤੋਂ ਬਾਅਦ ਤਾਂ ਵੱਧਦੀ ਨਹੀਂ ਜੀ।
ਵੱਧਦੀ ਨਹੀਂ ਜੀ। ਹਾਂਜੀ, ਉਹੀ ਚੱਕਰ ਸੀ। ਜਦੋਂ ਅਸੀਂ ਪੜ੍ਹਨ ਲੱਗ ਜਾਂਦੇ ਹਾਂ, ਸਾਰਾ ਕੁਝ ਸਰਚ ਕਰਦੇ ਹਾਂ, ਗੂਗਲ ਸਰਚ ਕਰ ਲਈ, ਤੇ ਉੱਥੇ ਸਾਡੀ ਪ੍ਰੋਬਲਮ ਵੱਧ ਜਾਂਦੀ ਆ। ਤੇ ਇਹ ਤਾਂ ਕੁਦਰਤੀ ਹੋਈ, ਅਸੀਂ Facebook ਤੇ ਜਦੋਂ ਡਾਕਟਰ ਸਾਹਿਬ ਦੀ ਦੇਖੀ ਵੀ 19 ਪਲੱਸ ਤੋਂ ਬਾਅਦ ਵੀ ਤੁਹਾਨੂੰ ਮਤਲਬ ਇਹਨਾਂ ਦੀ ਵੀ ਤੁਸੀਂ ਵੀਡੀਓ ਦੇਖੋ ਜੀ, ਉਹਤੇ ਲਿਖਿਆ ਸੀ ਵੀ ਤੁਹਾਨੂੰ ਲੰਬੂ ਲੰਬੂ ਕਿਹਾ ਕਰਨਗੇ ਜੀ। ਮਤਲਬ ਹਾਈਟ 100% ਵੱਧਦੀ ਵੱਧ
ਅੱਛਾ, ਫਿਰ ਮਤਲਬ ਜਿਹੜਾ ਫਿਰ ਤੁਹਾਡਾ ਬੇਟਾ ਹੁਣ ਲੰਬੂ ਲੰਬੂ ਕਹਾਉਣ ਵਾਸਤੇ ਤਿਆਰੀ ਕਰ ਰਿਹਾ ਜੀ।
ਤਿਆਰੀ ਕਰ ਰਹੇ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਭਾਈ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਵਰੁਣ ਅਰੋੜਾ।
ਅੱਛਾ ਅਰੋੜਾ ਸਾਹਿਬ, ਅੱਜ ਤੁਸੀਂ ਇੱਥੇ ਕਿਵੇਂ?
ਅੱਜ ਭਾਜੀ ਇੱਕ ਤਾਂ ਮੈਡੀਸਨ ਲੈਣ ਆਏ ਸੀਗੇ, ਕੁਦਰਤੀ ਤੁਹਾਡੇ ਨਾਲ ਹੀ ਮੇਲ ਹੋ ਗਿਆ, ਤੇ ਇਹਦੇ ਵੀ ਮੈਡੀਸਨ ਲਿੱਤੀ, ਤਾਂ ਥੋੜਾ weight ਦਾ ਸੀਗਾ, ਇਹਦਾ ਪਹਿਲੇ ਨਾਲੋਂ ਕਾਫੀ ਫਰਕ ਪਿਆ ਹੈਗਾ ਵਾ।
ਅੱਛਾ ਅੱਛਾ ਅੱਛਾ, weight ਦਾ।
ਹਾਂ, weight ਦਾ ਵੀ ਪਲੱਸ ਹਾਈਟ ਦਾ ਵੀ।
ਅੱਛਾ, ਤੇ ਹਾਈਟ ਦੇ ਇਹ ਤਾਂ ਹੁਣ ਤੁਹਾਡੇ ਤੋਂ ਮੋਢੇ ਤੋਂ ਉੱਪਰ ਹੋ ਗਿਆ। ਕਿੰਨੀ ਉਮਰ ਹੈ ਬੱਚੇ ਦੀ?
ਇਹਦੀ ਹੈਗੀ 16 ਸਾਲ।
ਸਿਰਫ 16 ਸਾਲ ਦੀ ਉਮਰ ਹੈ।
ਹਾਂਜੀ ਹਾਂਜੀ ਹਾਂ।
ਪਹਿਲਾਂ ਕਿੰਨੀ ਹਾਈਟ ਸੀ ਇਹਦੀ?
ਪਹਿਲੇ ਤੁਸੀਂ ਲਗਾ ਲਓ ਇਹਦੀ ਤਕਰੀਬਨ ਮੇਰੇ ਆਹ ਜਗ੍ਹਾ ਤੱਕ ਆਉਂਦਾ ਸੀਗਾ, ਹੁਣ ਤੁਸੀਂ ਲਾ ਲਓ ਸਿਰ ਦੇ ਬਰਾਬਰ ਪਹੁੰਚ ਗਿਆ ਹੈਗਾ।
ਅੱਛਾ,
ਕਾਫੀ ਫਰਕ ਪਿਆ ਹੈਗਾ ਭਾਜੀ ਦਾ। ਹਾਂ,
ਤੇ ਕੀ ਇਹਨਾਂ ਨੇ ਕੀ ਦੱਸਿਆ ਡਾਕਟਰ ਸਾਹਿਬ ਨੇ ਇਸ ਤਰ੍ਹਾਂ ਦਾ?
ਮੈਡੀਸਨ ਦਿੱਤੀ ਸੀਗੀ ਜਿਹੜੀ ਹੈਗੀ, ਉਹਦੇ ਨਾਲ ਮਤਲਬ ਕਿ ਕਹਿੰਦੇ ਜੀ ਗਰੰਟੀ ਹੈ ਹਾਈਟ ਦਾ ਫਰਕ ਪਏਗਾ ਹੀ ਪਏਗਾ। ਉਹ ਬਾਕੀ ਪ੍ਰੈਕਟੀਕਲ ਤੁਹਾਡੇ ਸਾਹਮਣੇ।
ਮਤਲਬ ਪਹਿਲਾਂ ਰੁਕ ਗਈ ਸੀ ਹਾਈਟ 19?
ਹਾਂ, ਪਹਿਲਾਂ ਘੱਟ ਸੀਗੀ ਹਾਈਟ ਇਹਦੀ ਤੇ ਹੁਣ ਅੱਗੇ ਨਾਲੋਂ ਫਰਕ ਹੈਗਾ, ਬਹੁਤ ਫਰਕ ਹੈਗਾ।
ਹਾਈਟ ਦਾ ਵੀ ਫਰਕ ਔਰ health ਦਾ ਵੀ ਤੁਸੀਂ।
ਬਿਲਕੁਲ ਬਿਲਕੁਲ ਭਾਜੀ, weight ਵੀ ਬਹੁਤ ਘੱਟ ਸੀਗਾ ਇਹਦਾ, weight ਦਾ ਵੀ ਫਰਕ ਪਿਆ।
ਕਿੰਨਾ weight ਸੀ ਪਹਿਲਾਂ ਇਹਦਾ?
ਪਹਿਲਾਂ ਇਹਦਾ ਹੁਣ ਤੁਸੀਂ ਲਗਾ ਲਓ ਮੇਰੇ ਹਿਸਾਬ ਨਾਲ 35 ਤੋਂ 40 ਦੇ ਆਸ-ਪਾਸ, ਹੁਣ ਅੱਗੇ ਨਾਲੋਂ 10 ਕਿਲੋ ਵਧਿਆ ਹੀ ਹੈਗਾ ਵਾ, ਵਧਿਆ ਵਾ, ਪਲੱਸ ਹਾਈਟ ਵੀ ਵਧੀ ਹੈਗੀ ਇਹਨਾਂ ਨਾਲ।
10 ਕਿਲੋ ਵਜ਼ਨ ਵੱਧ ਗਿਆ। ਹਾਈਟ ਜੀ।
ਬਿਲਕੁਲ।
ਕਿੰਨੇ ਕੋਈ ਹੋਰ ਵੀ ਨਾਲ ਆਇਆ ਤੁਹਾਡੇ?
ਨਹੀਂ, ਮੇਰੇ ਮਦਰ ਆਏ ਨੇ, ਵਾਈਫ ਨੇ ਨਾਲ।
ਅੱਛਾ, ਮਾਤਾ ਜੀ, ਅੱਛਾ, ਸਾਰਾ ਪਰਿਵਾਰ ਹੀ ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਹੈ ਜੀ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਝੁਮਕੇ ਬੜੇ ਸੋਹਣੇ ਪਾਏ ਨੇ ਤੁਸੀਂ।
ਬੱਚਿਆਂ ਦੀ ਮਿਹਰਬਾਨੀ ਹੈ।
ਅੱਛਾ, ਪੋਤੀ ਦੀ ਕਹਿੰਦੇ ਹਾਈਟ ਘੱਟ ਸੀ ਤੁਹਾਡੇ ਦੀ, ਫਰਕ ਪਿਆ ਹੁਣ?
ਹਾਂਜੀ ਹਾਂਜੀ ਹਾਂਜੀ, ਬਹੁਤ ਫਰਕ ਪਿਆ। ਮੈਨੂੰ ਤਾਂ ਟੈਨਸ਼ਨ ਹੀ ਬਹੁਤ ਸੀਗੀ। ਮੈਂ ਕਿਹਾ ਵੀ ਇਹਦੀ ਹਾਈਟ ਬਹੁਤ ਘੱਟ ਹੈਗੀ ਹੈ। ਫਿਰ ਬੇਟਾ ਲੈ ਕੇ ਆਇਆ ਸੀ ਡਾਕਟਰ ਸਾਹਿਬ ਕੋਲੋਂ, ਕਹਿੰਦੇ ਇਹਦੀ ਹਾਈਟ ਵੱਧ ਜਾਏਗੀ, weight ਵੀ ਵਧੇਗਾ ਇਹਦਾ।
ਅੱਛਾ, ਤੇ ਫਿਰ ਉਹ ਡਾਕਟਰ ਸਾਹਿਬ ਤਾਂ ਕਹਿੰਦੇ ਨੇ ਵੀ ਉਹਨਾਂ ਦੇ ਨੁਸਖਾ ਇਸ ਤਰ੍ਹਾਂ ਦਾ ਹੈਗਾ ਵੀ ਲੋਕ ਤੁਹਾਨੂੰ ਲੰਬੂ ਲੰਬੂ ਕਹਿਣਗੇ।
ਹਾਂਜੀ।
ਉਹ ਤਾਂ ਕਹਿਣ ਲੱਗ ਗਈ
ਨਹੀਂ ਤਾਂ ਪਿਓ ਦੇ ਤਾਂ ਮਤਲਬ ਬਰਾਬਰ ਜਾ ਰਿਹਾ ਜੀ ਹੁਣ।
ਹਾਂਜੀ।
ਦੇਖੋ ਤੁਸੀਂ ਇੱਕ ਵਾਰ ਤੁਸੀਂ ਦੇਖੋ, ਥੋੜਾ ਬਹੁਤ ਹੀ ਫਰਕ ਹੈਗਾ ਤੇ ਮੇਰੇ ਨਾਲੋਂ ਵੀ, ਮੇਰੀ ਹਾਈਟ ਵੀ 6'1 ਹੈਗੀ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਸਾਡਾ ਬੱਚਾ ਕਰੇਗਾ।
ਮਾੜਾ ਮੋਟਾ ਹਲੇ।
ਡਾਕਟਰ ਸਾਹਿਬ ਕੀ ਕਹਿੰਦੇ ਵੀ 6 ਤੋਂ ਉੱਪਰ ਜਾਏਗੀ?
ਬਿਲਕੁਲ ਜੀ, ਬਿਲਕੁਲ ਕਨਫਰਮ ਹੈ ਜੀ, ਬਿਲਕੁਲ ਵਧੇਗਾ ਜੀ।
ਜੀ।
ਹਾਂਜੀ ਹਾਂਜੀ।
ਸੋ ਤੁਸੀਂ ਦੇਖੋ ਪਰਿਵਾਰ ਹੈਗਾ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਔਰ ਹਾਈਟ ਦਾ ਔਰ health ਦਾ ਇਸ਼ੂ ਸੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਜਨੀ ਅਰੋੜਾ।
ਅੱਛਾ, ਮੈਨੂੰ ਲੱਗਦਾ ਹੈ ਤੁਹਾਡੀ ਸੱਸ ਨੂੰ ਆਪਣੇ ਪੋਤੇ ਦੀ ਵੱਧ ਟੈਨਸ਼ਨ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਇਹਦੀ ਹਾਈਟ ਘੱਟ ਸੀ, ਸਾਨੂੰ ਤਾਂ ਬਹੁਤ ਟੈਨਸ਼ਨ ਸੀ। ਇਹਦੇ ਫਰੈਂਡ ਵਗੈਰਾ ਦੀ ਹਾਈਟ ਇੰਨੀ ਜ਼ਿਆਦਾ ਹੈ ਨਾ ਬਹੁਤ, ਇਹ ਤਾਂ ਬਹੁਤ ਛੋਟਾ ਜਿਹਾ ਲੱਗਦਾ ਸੀ ਉਹਨਾਂ ਦੇ ਵਿੱਚ।
ਅੱਛਾ ਜੀ।
ਹੋਰ ਕਲਾਸ ਵਾਲੇ ਵੀ ਕਹਿੰਦੇ ਸੀ ਵੀ ਛੋਟੀ ਕਲਾਸ 'ਚ ਹੈਗਾ, ਵੱਡੀ ਕਲਾਸ 'ਚ ਹੋ ਗਿਆ, ਵੀ ਹਾਈਟ ਇਹਦੀ ਬਹੁਤ ਛੋਟੀ ਆ, ਵੀ ਸ਼ਾਇਦ ਏਜ ਛੋਟੀ।
ਮਤਲਬ ਕਲਾਸ ਵੱਡੀ ਸੀ, ਹਾਈਟ ਛੋਟੀ ਸੀ।
ਹਾਈਟ ਛੋਟੀ ਸੀ, ਹਾਂਜੀ, ਇਹਦੀ।
ਅੱਛਾ ਅੱਛਾ
ਨਹੀਂ, ਹੁਣ ਤਾਂ ਕਾਫੀ ਇੰਪਰੂਵਮੈਂਟ ਹੈਗੇ ਆ ਜੀ।
ਜੀ ਜੀ ਜੀ। ਸੋ ਤੁਸੀਂ ਦੇਖੋ, ਲੋਕ ਆਪੋ ਆਪਣੇ ਤਜਰਬੇ ਹੈਗੇ ਨੇ ਜਿਹੜੇ ਸਾਂਝੇ ਕਰ ਰਹੇ ਨੇ। ਇੱਕ ਹੋਰ ਬ੍ਰਦਰ ਸਾਡੇ ਖੜਾ। ਬਾਈ ਜੀ, ਕੀ ਸੋਚ ਰਹੇ ਹੋ? ਸਤਿ ਸ਼੍ਰੀ ਅਕਾਲ।
ਹਾਂਜੀ, ਨੰਬਰ ਦੇਖ ਰਹੇ, ਨੰਬਰ ਆਉਣ ਵਾਲਾ ਆਪਣਾ।
ਕੀ ਸੋਚੀ ਜਾ ਰਹੇ ਹੋ? ਅੱਛਾ, ਨੰਬਰ ਆਉਣ ਵਾਲਾ। ਕੀ ਪ੍ਰੋਬਲਮ ਹੈ?
ਬੇਟੇ ਵਾਸਤੇ ਲੈ ਕੇ ਗਈ ਸੀ ਹਾਈਟ ਵਾਸਤੇ।
ਕੀ? ਅੱਛਾ, ਲੈ ਕੇ ਗਏ ਸੀ।
ਹਾਂਜੀ।
ਬੇਟਾ ਕਿੱਥੇ ਹੈ ਜੀ ਹੁਣ?
ਉਹ ਆਏ ਨਹੀਂ, ਪਿੰਡ ਹੀ ਆ।
ਅੱਛਾ, ਪਿੰਡੀ ਹੈ। ਕਿੰਨੀ ਹਾਈਟ ਸੀ ਬੇਟੇ ਦੀ?
5-7 ਹੈਗੀ ਹੈ।
ਅੱਛਾ,
ਪਿਆ ਫਰਕ ਅੱਧਾ ਕੁ ਇੰਚ ਦਾ।
ਅੱਧਾ ਇੰਚ ਦਾ ਫਰਕ ਪੈ ਗਿਆ। ਕਿੰਨੇ ਟਾਈਮ 'ਚ?
ਦੋ ਵਾਰੀ ਲੈ ਕੇ ਆਇਆ, 2 ਕੁ ਮਹੀਨੇ ਦੀ।
ਸਾਰੇ ਅੱਜ ਕੱਦ ਵਾਲੇ, ਕੱਦ ਵਧਾਉਣ ਵਾਲੀ ਇੱਥੇ ਇਕੱਠੇ ਹੋਏ ਹੋਏ ਨੇ ਜੀ। ਅੱਛਾ,
2 ਮਹੀਨੇ ਹੋ ਗਏ ਆ।
2 ਮਹੀਨੇ ਹੋ ਗਏ,
ਹਾਂ, ਅੱਧਾ ਕੁ ਇੰਚ ਦਾ ਫਰਕ ਪੈ ਗਿਆ।
ਅੱਧਾ ਇੰਚ ਦਾ ਫਰਕ ਪੈ ਗਿਆ।
ਹਾਂਜੀ ਹਾਂਜੀ।
ਜੀ ਜੀ ਜੀ। ਉਮਰ ਕਿੰਨੀ ਹੈ ਬੇਟੇ ਦੀ ਤੁਹਾਡੇ ਦੀ?
ਉਮਰ 22 ਸਾਲ।
22 ਸਾਲ ਦੀ ਉਮਰ ਹੈ। 22 ਸਾਲ ਦੀ ਉਮਰ 'ਚ ਵੀ ਕੱਦ ਵਧ ਗਿਆ।
ਵਧ ਗਿਆ, ਹਾਂਜੀ।
ਉਹ ਤਾਂ ਸਾਨੂੰ ਤਾਂ ਇਹ ਕਹਿੰਦੇ ਨੇ ਜੀ, ਸਾਨੂੰ ਦੱਸਿਆ ਵੀ ਇਹੀ ਗਿਆ ਕਿ 19 ਸਾਲ ਤੋਂ ਬਾਅਦ, 18 ਸਾਲ ਤੋਂ ਬਾਅਦ ਜਿੰਨੀ ਹਾਈਟ ਹੋ ਗਈ ਠੀਕ ਹੈ, ਉਸ ਤੋਂ ਬਾਅਦ ਤਾਂ ਕੱਦ ਵਧਣਾ ਹੀ ਨਹੀਂ।
ਨਹੀਂ, ਪਿਆ ਫਰਕ 22 ਸਾਲ ਦੇ, ਜਿਵੇਂ ਪਹਿਲਾਂ ਹੀ ਤੁਹਾਡੀ, ਮੇਰੇ ਖਿਆਲ ਤੁਹਾਡੀ ਦੇਖੀ ਸੀ interview, ਉਹਨੂੰ ਦੇਖ ਕੇ ਆਇਆ ਸੀਗਾ ਮੈਂ ਉਦੋਂ।
ਜੀ ਜੀ ਜੀ। ਅੱਛਾ ਅੱਛਾ ਅੱਛਾ।
ਹਾਂ ਜੀ।
ਤੇ ਕਿੰਨੇ ਟਾਈਮ 'ਚ ਫਰਕ ਪੈ ਗਿਆ?
2 ਮਹੀਨੇ 'ਚ।
2 ਮਹੀਨੇ 'ਚ। 2 ਮਹੀਨਿਆਂ 'ਚ ਅੱਧਾ ਇੰਚ ਦਾ ਜਿਹੜਾ ਫਰਕ ਹੈਗਾ, ਉਹ ਤੁਸੀਂ ਦੇਖੋ, ਇਹ ਪਰਿਵਾਰ ਕਹਿ ਰਹੇ ਕਿ ਇਹਨਾਂ ਦਾ ਪੈ ਗਿਆ। ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਪਰਿਵਾਰ ਹੈਗਾ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ, ਕੀ ਦਿੱਕਤ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬੇਅੰਤ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਆ ਲੁਧਿਆਣੇ ਤੋਂ ਹੀ।
ਲੁਧਿਆਣੇ ਤੋਂ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਬੇਟੇ ਦੀ ਹਾਈਟ ਦਾ ਹੀ ਸੀਗਾ।
ਅੱਛਾ,
ਇਹਦਾ ਵੀ 1 ਇੰਚ ਕੱਦ ਵੱਧ ਗਿਆ ਇਹਦਾ।
1 ਇੰਚ?
ਹਾਂਜੀ।
ਹਾਂਜੀ, 1 ਇੰਚ ਬਹੁਤ ਹੁੰਦਾ।
ਨਹੀਂ, ਵਧੀਆ ਹੈ।
1 ਇੰਚ ਨਾਲ ਬੰਦਾ, ਅੱਧੇ ਇੰਚ ਨਾਲ, ਇੱਕ ਸੂਤ ਨਾਲ ਵੀ ਫੌਜ ਚੋਂ ਰਹਿ ਜਾਂਦੇ ਨੇ ਜਿਹੜੇ ਸਾਡੇ ਮੁੰਡੇ ਭਰਤੀ ਹੋਣ ਜਾਂਦੇ ਨੇ।
ਕੱਦ ਤਾਂ ਵਧਿਆ ਇਹਦਾ।
ਨਹੀਂ, ਬਹੁਤ ਫਰਕ ਪਿਆ।
ਹਾਂਜੀ, ਐਕਟੀਵਿਟੀ ਵੀ ਕਰਵਾਉਂਦੇ ਆ, ਨਾਲ ਮੈਡੀਸਨ ਵੀ ਦਿੰਦੇ ਆ।
ਅੱਛਾ, ਪਹਿਲਾਂ ਕਿੰਨਾ ਸੀ ਹਾਈਟ, ਕਿੰਨੀ ਸੀ ਪਹਿਲਾਂ?
ਤੇ ਇਹਦੀ 4.75 ਸੀਗੀ ਹਾਈਟ।
ਪਹਿਲਾਂ 4.75 ਸੀ, ਤੇ ਹੁਣ ਕਿੰਨੀ ਹੋ ਗਈ?
ਹਾਂ, ਹੁਣ ਤਾਂ ਵੈਸੇ 5 ਕੁ ਤੱਕ ਪਹੁੰਚ ਹੀ ਗਈ ਹੈ।
ਅੱਛਾ ਅੱਛਾ ਅੱਛਾ।
ਪਹਿਲਾਂ 1 ਇੰਚ ਘੱਟ ਸੀਗੀ।
ਤੁਹਾਡਾ ਕਿੰਨਾ ਹੈ?
ਮੇਰਾ ਹਰਨਾਮ ਸਿੰਘ ਨਾਮ ਹੈ।
ਅੱਛਾ, ਬੇਟੇ ਦਾ ਕਿੰਨਾ ਹੈ?
ਬੇਟਾ ਪਰਮਵੀਰ ਸਿੰਘ।
ਅੱਛਾ, ਪਰਮਵੀਰ ਹੈ। ਤੇ ਕੀ ਸੋਚ ਕੇ ਆਏ ਸੀ ਇੱਥੇ ਤੁਸੀਂ?
ਸੋਚ ਕੇ ਅਸੀਂ Facebook ਤੇ ਦੇਖਿਆ ਸੀ ਵੀ ਇੱਥੇ ਹਾਈਟ ਵੱਧ ਜਾਂਦੀ ਇਹਨਾਂ ਦੀ, ਤੇ ਮੈਂ ਆਪਣੇ ਬੇਟੇ ਨੂੰ ਲੈ ਕੇ ਆਇਆ, ਇਹਨੂੰ ਦਿਖਾਇਆ, ਘਰੇ ਸਲਾਹ ਕੀਤੀ ਮੈਂ ਕਿਹਾ, ਤੇ ਫਿਰ ਡਾਕਟਰ ਕੋਲ ਸਾਹਿਬ ਕੋਲ ਆਏ। ਇਹ ਕਹਿੰਦੇ ਅਸੀਂ 24 ਸਾਲ ਤੱਕ ਕੱਦ ਵੱਧ ਸਕਦਾ ਵਾ।
ਅੱਛਾ, ਲੱਗਿਆ ਸੀ ਵੀ ਕਿਤੇ ਵੀ 24 ਸਾਲ ਤੱਕ, ਸਾਨੂੰ ਤਾਂ ਦੱਸਿਆ ਗਿਆ ਕਿ 18 19 ਸਾਲ ਹੀ।
ਤੇ ਫਿਰ ਅਸੀਂ ਤਾਂ ਆਪ ਇਹੀ ਸੋਚਦੇ ਵੀ 18 ਸਾਲ ਤੋਂ ਬਾਅਦ ਕੱਦ ਨਹੀਂ ਵੱਧਦਾ, ਅੱਗੇ ਤੱਕ ਇਹੀ ਸੁਣਿਆ ਸੀ ਅੱਜ ਤੱਕ। ਲੇਕਿਨ ਇੱਥੇ ਆ ਡਾਕਟਰ ਸਾਹਿਬ ਨੇ ਕਿਹਾ ਤੇ ਬਹੁਤ ਫਰਕ ਪਏਗਾ, ਸਾਨੂੰ ਉਮੀਦ ਜਾਗ ਗਈ ਇੱਕ ਤਰ੍ਹਾਂ ਦੀ। ਤੇ ਅਸੀਂ ਦਵਾਈ ਲਈ, ਮਹੀਨਾ ਹੋ ਗਿਆ ਸਾਨੂੰ ਦਵਾਈ ਲੈਣ ਨੂੰ, ਦੂਜੀ ਵਾਰੀ ਦੂਜੇ ਮਹੀਨੇ ਦਵਾਈ ਲੈ ਕੇ ਗਏ ਅਸੀਂ। ਤੇ ਫਿਰ ਅੱਜ ਡਾਕਟਰ ਸਾਹਿਬ ਨੂੰ ਮਿਲਣ ਆਏ ਸੀ ਅਸੀਂ, ਤੇ ਸਾਡੇ ਬੱਚੇ ਦਾ 1 ਇੰਚ ਵਧਿਆ ਕੱਦ।
ਕਿਆ ਆਜੋ ਪਰਮਵੀਰ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਪਰਮ ਆਜੋ ਨੇੜੇ, ਅਸੀਂ ਪਰਮਵੀਰ ਨਾਲ ਵੀ ਗੱਲਬਾਤ ਕਰਾਂਗੇ। ਕੋਈ ਨਹੀਂ, ਸ਼ਰਮਾਉਣ ਦੀ ਗੱਲ ਨਹੀਂ। ਦੱਸੋ, ਜਿਹੜੇ ਤੁਹਾਡੇ ਵਰਗੇ ਜਿਹੜੇ ਜਵਾਕ ਹੈਗੇ ਨੇ ਸਾਡੇ, ਲਟਕ ਲਟਕ ਕੇ ਉਹਨਾਂ ਦੀਆਂ ਬਾਹਾਂ ਤਾਂ ਲੰਬੀਆਂ ਹੋ ਗਈਆਂ ਪਰ ਉਹਨਾਂ ਦੀ ਹਾਈਟ ਨਹੀਂ ਵਧੀ। ਕੀ ਹੋ ਗਿਆ ਸੀ? ਹਾਈਟ ਘੱਟ ਸੀ?
ਹਾਂਜੀ।
ਕੀ ਕਹਿੰਦੇ ਸੀ ਜਵਾਕ? ਥੋੜੀ ਤਾਂ ਨਹੀਂ ਉਹਨਾਂ ਵਾਂਗੂ ਕਲਾਸ ਛੋਟੀ ਸੀ, ਕਲਾਸ ਵੱਡੀ ਸੀ, ਹਾਈਟ ਛੋਟੀ ਸੀ?
ਹਾਂਜੀ।
ਇਹੀ ਕੰਮ ਸੀ। ਕਿਹੜੀ ਕਲਾਸ ਚ ਪੜ੍ਹਦੇ ਪਰਮ?
ਮੈਂ ਪਲੱਸ 1 ਚ ਹੋ ਗਿਆ।
ਹਾਂਜੀ, ਪਲੱਸ 1 ਚੋਂ?
ਪਲੱਸ 1।
ਅੱਛਾ, ਦੇਖਣ ਨੂੰ ਤਾਂ ਲੱਗਦਾ ਨਹੀਂ ਵੀ ਪਲੱਸ 1 ਚ ਹੋਏਗਾ।
ਹਾਂਜੀ।
ਅੱਛਾ, ਕਿਹੜੀ ਸਟਰੀਮ ਹੈ ਤੁਹਾਡੇ ਕੋਲ, ਕੀ ਰੱਖਿਆ ਹੋਇਆ?
ਕਮਰਸ।
ਕਮਰਸ ਰੱਖਿਆ ਹੋਇਆ। ਬੜਾ ਹੋ ਕੇ ਕੀ ਬਣਨਾ
ਪਤਾ ਨਹੀਂ ਹਜੇ।
ਹਜੇ ਪਤਾ ਨਹੀਂ, ਲੇਕਿਨ ਹਾਈਟ ਜ਼ਰੂਰ ਵਧਾ ਰਹੇ ਨੇ। ਕਿ ਵਧੇ ਹਾਈਟ ਵਧੀ?
ਹਾਂਜੀ।
ਕਿੰਨੇ ਇੰਚ ਵਧੀ ਹਾਈਟ?
1 ਇੰਚ ਵਧੀ।
ਰੋਜ਼ ਦੇਖਦੇ ਹੋਵੋਗੇ ਕੋਈ ਲਕੀਰ ਲਾਈ। ਭੈਣ ਜੀ, ਕੋਈ ਲਕੀਰ ਲਾਈ ਹੋਈ ਹੈ ਘਰੇ?
ਹਾਂਜੀ।
ਤੁਸੀਂ ਲਕੀਰ ਲਾਈ ਕਰ ਗਿਆ ਲਕੀਰ ਟੱਪ ਗਿਆ?
ਹਾਂਜੀ, ਲਗਾਈ। ਹਾਂਜੀ, ਲਕੀਰ ਤਾਂ ਟੱਪ ਗਿਆ।
ਸੇ ਤਸਵੀਰਾਂ ਨੇ, ਤਜਰਬੇ ਨੇ, ਲੋਕ ਆਪੋ ਆਪਣੇ ਦੱਸ ਰਹੇ ਨੇ। ਇੱਕ ਬਾਪੂ ਜੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਬੈਠੇ ਨੇ ਔਰ ਕੀ ਦਿੱਕਤ ਪਰੇਸ਼ਾਨੀ ਉਹ ਲੈ ਕੇ ਆਏ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਰਨੈਲ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਪਿੰਡ ਭਿੰਡਰ ਕਲਾਂ ਤੋਂ ਜੀ।
ਅੱਛਾ, ਭਿੰਡਰ ਕਲਾਂ, ਨਾਂ ਵੀ ਜਰਨੈਲ ਤੇ ਆਏ ਵੀ ਭਿੰਡਰਾਂ ਤੋਂ ਹੀ ਹੋ।
ਹਾਂਜੀ, ਭਿੰਡਰ ਕਲਾਂ ਜੀ।
ਕੀ ਬਾਤ ਹੈ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਬਾਪੂ ਜੀ?
ਮੈਂ ਜੀ ਇੱਥੇ ਆਇਆ ਸੀ, ਕੰਨ ਦੀ ਪ੍ਰੋਬਲਮ ਲੈ ਕੇ ਆਇਆ ਸੀ ਜੀ।
ਅੱਛਾ, ਕੀ ਹੁੰਦਾ ਸੀ ਕੰਨ ਨੂੰ?
ਤੇ ਕੰਨ ਇੱਕ ਤਾਂ ਭਾਰਾ ਰਹਿੰਦਾ ਸੀ ਤੇ ਇੱਕ ਸੁਣਾਈ ਘੱਟ ਦਿੰਦਾ ਸੀ।
ਅੱਛਾ ਜੀ, ਤੇ ਫਿਰ ਕੀ ਕੀਤਾ ਇਹਨਾਂ ਨੇ?
ਹਾਂਜੀ। ਇਹਨਾਂ ਨੇ ਮੈਨੂੰ ਟ੍ਰੀਟਮੈਂਟ ਦੇ ਕੇ ਦਵਾਈ ਦਿੱਤੀ ਆ ਜੀ।
ਅੱਛਾ,
ਹੁਣ ਮੈਨੂੰ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, 80% ਮੈਨੂੰ ਫਾਇਦਾ ਜੀ, 80 85।
80%?
ਹਾਂਜੀ, ਫਾਇਦਾ।
ਮਤਲਬ ਹੁਣ ਦੂਰੋਂ ਸੁਣ ਲੈਂਦੇ ਹੋ?
ਪੂਰਾ ਸੁਣਦਾ ਜੀ।
ਪਹਿਲਾਂ ਕਿੰਨੀ ਨੇੜੇ ਨਹੀਂ ਸੁਣਦਾ ਸੀ?
ਕਿੰਨਾ ਜਾਣੀ ਕਿ ਨੇੜਿਓਂ ਬਹੁਤ ਘੱਟ ਸੁਣਦਾ ਸੀਗਾ ਤੇ ਦੂਰੋਂ ਤਾਂ ਸੁਣਦਾ ਨਹੀਂ ਸੀ।
ਮਤਲਬ ਬਿਲਕੁਲ
ਐਸ ਕੰਨੋਂ ਸੁਣਦਾ, ਇੱਧਰੋਂ ਜਮਾਂ ਨਹੀਂ ਸੁਣਦਾ ਜੀ।
ਇਹ ਉਹਦੇ ਖੱਬੇ ਪਾਸੇ ਸੁਣਦਾ ਸੀ, ਸੱਜੇ ਪਾਸੇ ਦਾ ਬੰਦ ਹੋ ਗਿਆ ਸੀ।
ਹਾਂ, ਬੰਦ ਹੀ ਜੀ।
ਤੇ ਜਿੰਨੀ ਕੁ ਮੈਂ ਦੂਰੋਂ ਗੱਲ ਕਰ ਰਿਹਾ, ਇੰਨੀ ਕੁ ਦੂਰੋਂ ਸੁਣਦਾ ਸੀ ਤੁਹਾਨੂੰ ਪਹਿਲਾਂ?
ਬਹੁਤ ਘੱਟ ਸੁਣਦਾ ਜੀ।
ਇੰਨੀ ਕੁ ਦੂਰੋਂ ਵੀ? ਤੇ ਹੁਣ ਠੀਕ ਸੁਣਦਾ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਲਓ, ਤੇ ਮੈਂ ਤਾਂ ਬਹੁਤ ਹਲਕਾ ਬੋਲਿਆ, ਫਿਰ ਵੀ ਬਾਪੂ ਜੀ ਨੂੰ ਸੁਣ ਗਿਆ। ਮੈਂ ਤਾਂ ਬਹੁਤ ਘੱਟ ਬੋਲਿਆ।
ਬਹੁਤ ਨਹੀਂ, ਹੁਣ ਤਾਂ ਜੀ ਬਹੁਤ ਇਹਨਾਂ ਦੀ ਮਿਹਰਬਾਨੀ ਹੈ ਜੀ ਇਹਨਾਂ ਦੀ।
ਅੱਛਾ, ਹੋਰ ਕਿਤੇ ਦਿਖਾਇਆ ਸੀ ਬਾਪੂ ਜੀ?
ਪਹਿਲਾਂ ਅਸੀਂ ਦਿਖਾਇਆ ਜੀ ਮੋਗੇ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਹਾਡੇ ਮਤਲਬ ਜਿਹੜਾ ਅੰਦਰੋਂ ਆ, ਮਤਲਬ ਕਮਜ਼ੋਰੀ ਹੈ ਬਹੁਤ ਜ਼ਿਆਦਾ, ਵੀ ਉਹਦੇ ਕਰਕੇ ਤੁਹਾਨੂੰ ਇਹ ਠੀਕ ਨਹੀਂ ਹੋਣਾ, ਠੀਕ ਨਹੀਂ ਹੋਣਾ।
ਅੱਛਾ, ਓਕੇ, ਠੀਕ ਨਹੀਂ ਬੈਠਣਾ।
ਫਿਰ ਮੈਂ ਗਏ, ਉਹਨਾਂ ਨੇ ਵੀ ਮੈਨੂੰ ਇਹੀ ਗੱਲ ਹੀ ਦੱਸੀ ਜੀ।
ਅੱਛਾ,
ਉਹਨਾਂ ਨੇ ਸਾਰਿਆਂ ਨੇ ਚੈੱਕ ਕੀਤਾ ਜੀ ਮੈਨੂੰ, ਇੱਧਰਲੇ ਕੰਨ ਵੀ ਚੈੱਕ ਕੀਤਾ, ਇੱਧਰਲਾ ਵੀ ਚੈੱਕ ਕੀਤਾ ਸੀ। ਇੱਧਰ ਤਾਂ ਸੀਗਾ 70 75%, ਇੱਧਰ ਸੀਗਾ 30 35%।
ਓਕੇ, ਮਤਲਬ ਇੱਧਰ 30-35% ਸੁਣਦਾ ਸੀ, ਉੱਧਰ 70% ਬੰਦ ਸੀ।
ਹਾਂ, ਤੇ ਉਹਦੇ ਕਰਕੇ ਹੁਣ ਮੈਨੂੰ ਜੀ ਬਹੁਤ ਬਿਲਕੁਲ ਠੀਕ ਆ ਮੈਂ, ਬਹੁਤ ਵਧੀਆ ਮੈਨੂੰ ਆਵਾਜ਼ ਆਉਂਦੀ, ਸਾਫ਼ ਆਉਂਦੀ ਆਵਾਜ਼।
ਓਕੇ, ਅੱਛਾ,
ਇਹ ਨਹੀਂ ਗੱਲ ਹੈ ਵੀ ਅੱਗੇ ਤਾਂ ਆਵਾਜ਼ ਸਾਂ ਸਾਂ ਦੀ ਆਵਾਜ਼ ਆਉਂਦੀ ਸੀ, ਬਿਲਕੁਲ ਨਹੀਂ ਆਉਂਦੀ।
ਹਾਂਜੀ, ਟੀ ਟੀ ਵੀ ਆਉਂਦੀ ਸੀ ਆਵਾਜ਼?
ਪਹਿਲਾਂ ਆਉਂਦੀ ਸੀ ਜੀ।
ਅੱਛਾ, ਟੀ ਟੀ ਸ਼ਾਂ ਸ਼ਾਂ ਹੁੰਦਾ।
ਹਾਂ, ਉਹ ਪਹਿਲਾਂ ਆਉਂਦੀ ਸੀ, ਹੁਣ ਨਹੀਂ ਆਉਂਦੀ ਜੀ।
ਜੀ ਜੀ, ਚਲੋ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਤੁਹਾਡੇ ਤਜਰਬੇ ਤੁਹਾਡੇ ਨਾਲ ਅਸੀਂ ਸਾਂਝੇ ਕਰਾਏ ਨੇ ਔਰ ਲੋਕ ਨੇ ਵੱਡੀ ਗਿਣਤੀ 'ਚ ਅੱਜ ਪਹੁੰਚੇ ਹੋਏ ਨੇ, ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ। ਗੱਲਬਾਤ ਅਸੀਂ ਕਰਦੇ ਹਾਂ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਜੀ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਇੱਕ ਵਾਰ ਫਿਰ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ ਵੀ ਫਰੂਕੀ ਸਾਹਿਬ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ।
ਜੀ। ਅੱਛਾ ਡਾਕਟਰ ਸਾਹਿਬ, ਇੱਥੇ ਮੈਂ ਬਹੁਤ ਲੋਕ ਦੇਖੇ ਨੇ। ਪਹਿਲੀ ਗੱਲ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹਾਈਟ ਦੀ ਗੱਲ ਕਰਾਂ ਤੁਹਾਡੇ ਨਾਲ, ਨਕਸੀਰ ਦੀ ਗੱਲ ਕਰਾਂ, ਸਕਿਨ ਦੀ ਗੱਲ ਕਰਾਂ, ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜੀ ਇਸ ਵੇਲੇ ਬੱਚਿਆਂ ਨੂੰ ਤਾਂ ਹਾਈਟ ਦੀਆਂ।
ਦੇਖੋ ਫਰੂਕੀ ਸਾਹਿਬ, ਸਾਡੀਆਂ ਲੱਗੀਆਂ ਡਿਊਟੀਆਂ, ਜੇ ਅਸੀਂ ਕਹੀਏ ਨਾ ਅਸੀਂ ਕੁਝ ਵੀ ਨਹੀਂ, ਉਸ ਪਰਮਾਤਮਾ ਦੀ ਰਹਿਮਤ ਆ ਜਿਹੜੇ ਅੱਜ ਸਾਡੀ ਡਿਊਟੀ ਲੱਗੀ ਆ, ਅਸੀਂ ਨਿਭਾਈ ਜਾਂਦੇ ਆ ਤਾਂ ਰਿਜ਼ਲਟ ਮਿਲੀ ਜਾਂਦੇ ਆ। ਦੇਖੋ ਫਰੂਕੀ ਸਾਹਿਬ, ਬੰਦਾ ਕੁਝ ਵੀ ਨਹੀਂ, ਜੇ ਕਹਵੇ ਨਾ ਮੈਂ, ਜਿਹਦੇ ਵਿੱਚ ਮੈਂ ਆ ਗਈ, ਉਹ ਫਰੂਕੀ ਸਾਹਿਬ ਮਾਰਿਆ ਗਿਆ। ਦੇਖੋ ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਮਹਾਰਾਜ ਦਾ ਨਾਮ ਲੈ ਕੇ ਜਦੋਂ ਮੈਡੀਸਨ ਤਿਆਰ ਕਰਦੇ ਆ ਨਾ, ਉਹ ਆਪ ਸਹਾਈ ਹੁੰਦਾ ਜੀ, ਉਹ ਆਪਣੇ ਆਪ ਰਿਜ਼ਲਟ ਤਾਂ ਮਿਲਣੇ ਹੀ ਮਿਲਣੇ ਆ। ਦੇਖੋ ਬਹੁਤ ਬੰਦੇ ਨੇ ਮੇਰੇ ਕੋਲ ਆਉਂਦੇ ਆ, ਕਹਿੰਦੇ ਜੀ ਉਹ ਡਾਕਟਰ ਕਹਿੰਦਾ ਜੀ ਮੈਂ ਤਾਂ ਤੈਨੂੰ ਇੰਨੇ ਦਿਨਾਂ 'ਚ ਕਰ ਦੂੰ। ਉਹ ਦੇਖੋ ਜਿਹੜੇ ਮੈਂ ਆ ਗਈ ਉੱਥੇ ਰਿਜ਼ਲਟ ਨਹੀਂ ਮਿਲਣੇ। ਕੰਨਾਂ ਦੀ ਸਮੱਸਿਆ ਫਰੂਕੀ ਸਾਹਿਬ ਬਹੁਤ ਜ਼ਿਆਦਾ ਸੀਗੀ, ਲੋਕ ਬੜੇ ਪਰੇਸ਼ਾਨ ਸੀਗੇ। ਮੈਂ ਕਹਿੰਦਾ ਜੀ ਹਜ਼ਾਰਾਂ ਹੀ ਲੋਕ ਆਏ, ਇਹ ਨਹੀਂ ਕਹਿੰਦਾ ਮੈਂ ਹਜ਼ਾਰਾਂ ਹੀ ਠੀਕ ਹੋ ਗਏ, ਮੈਂ ਕਹਿੰਦਾ ਜੇ ਉਹਦੇ ਵਿੱਚੋਂ ਤੀਜੇ ਵੀ 3% ਵੀ ਠੀਕ ਹੋ ਗਏ ਹੋਣ, ਮੇਰੇ ਉਸ ਮਾਲਕ ਦੇ ਅੱਗੇ ਹਾਜ਼ਰੀ ਲੱਗੀ ਫਰੂਕੀ ਸਾਹਿਬ। ਮੈਂ ਧੰਨਵਾਦ ਬਹੁਤ ਕਰਦਾ, ਉਹਨਾਂ ਨੇ ਸਾਨੂੰ ਹੁਨਰ ਬਖਸ਼ਿਆ, ਉਹਨਾਂ ਨੇ ਸਾਨੂੰ ਇੰਨੇ ਜੋਗਾ ਕੀਤਾ ਉਹਨਾਂ ਨੇ। ਦੇਖੋ ਬਚਪਨ ਤੋਂ ਬੋਲੇ ਪੇਸ਼ੈਂਟ ਜਿਹੜੇ ਬਚਪਨ ਤੋਂ ਬੱਚੇ ਸੀਗੇ, ਜਦੋਂ ਉਹਨਾਂ ਚੋਂ ਇੱਕ ਬੱਚਾ ਵੀ ਸੁਣਨ ਲੱਗ ਜਾਵੇ ਫਰੂਕੀ ਸਾਹਿਬ ਮੇਰਾ ਜੀਵਨ ਸਫਲ ਹੋ ਗਿਆ। ਮੈਂ ਇਹ ਕਹੂੰਗਾ ਵੀ ਮੈਂ ਜ਼ਿੰਦਗੀ ਦੇ ਆਉਣ ਦਾ ਮੇਰਾ ਜਿਹੜਾ ਮਕਸਦ ਸੀਗਾ ਪੂਰਾ ਹੋ ਗਿਆ। ਦੇਖੋ ਫਰੂਕੀ ਸਾਹਿਬ, ਇੱਕ ਇਨਸਾਨ ਬੈਠਾ, ਆਪਾਂ ਦੋ ਗੱਲਾਂ ਕਰਦੇ ਹਾਂ, ਤੀਜਾ ਬੰਦਾ ਆਪਣੇ ਕੋਲ ਬੈਠਾ, ਉਹ ਕਹਿੰਦਾ ਮੈਨੂੰ ਸੁਣਾਈ ਨਹੀਂ ਦਿੰਦਾ, ਕੀ ਕਹਿ ਰਹੇ ਹੋ? ਉਹ ਕਿਉਂ ਨਹੀਂ ਸੁਣਾਈ ਦਿੰਦਾ ਵਿਚਾਰਾ, ਉਹ ਬੜਾ ਪਰੇਸ਼ਾਨ ਆ। ਜੇ ਉਹਨੂੰ ਸੁਣਨ ਲੱਗ ਜਾਵੇ, ਇਹ ਤੋਂ ਉੱਤੇ ਦੀ ਸਾਡੇ ਲਈ ਕੁਝ ਵੀ ਨਹੀਂ ਹੈਗੀ, ਹੈ ਨਾ। ਪੈਸਾ ਨਹੀਂ ਹੁੰਦਾ ਫਰੂਕੀ ਸਾਹਿਬ ਹਰ ਚੀਜ਼, ਜੇ ਪੈਸਾ ਹੀ ਸਾਰਾ ਕੁਝ ਲੈ ਆਉਂਦਾ ਤਾਂ ਹੁਣ ਨੂੰ ਸਾਰੇ ਅਮੀਰ ਲੋਕ ਬਿਮਾਰ ਨਾ ਹੁੰਦੇ, ਬਿਮਾਰੀਆਂ ਤੋਂ ਛੁਟਕਾਰਾ ਹੋ ਜਾਂਦਾ, ਇੱਥੇ ਕੋਈ ਬਿਮਾਰ ਨਾ ਹੁੰਦਾ। ਦੇਖੋ ਰਹਿਮਤ ਉਹਦੀ ਆ, ਜੇ ਅਸੀਂ ਕੁਦਰਤ ਦੇ ਨਾਲ ਜੁੜਾਂਗੇ ਫਰੂਕੀ ਸਾਹਿਬ ਕਦੇ ਨਿਰਾਸ਼ ਨਹੀਂ ਹੋਵਾਂਗੇ ਅਸੀਂ। ਸਾਨੂੰ ਲੋਕਾਂ ਨੇ ਕੁਦਰਤ ਤੋਂ ਦੂਰ ਕਰਤਾ, ਕਿਉਂ ਕਰਤਾ? ਸਾਨੂੰ ਕੈਮੀਕਲ ਵੰਡ ਤੇ, ਸਾਨੂੰ ਟੀਕੇ ਲਾ ਲਾ ਕੇ ਸਾਡਾ ਬੁਰਾ ਹਾਲ ਕਰਤਾ, ਟੈਸਟ ਕਰਵਾ ਕਰਵਾ ਕੇ, ਆਪਰੇਟ ਕਰਵਾ ਕਰਵਾ ਕੇ, ਕਹਿੰਦੇ ਜੀ ਬਿਮਾਰੀਆਂ ਦਾ ਇਲਾਜ ਹੀ ਨਹੀਂ। ਮੈਂ ਕਹਿੰਦਾ ਜੀ ਕੁਦਰਤ ਦੇ ਨਾਲ ਜੁੜ ਜਾਓ, ਤੁਹਾਨੂੰ ਕਦੇ ਨਿਰਾਸ਼ ਨਹੀਂ ਹੋਣ ਦਊਗੀ ਕੁਦਰਤ। ਅੱਜ ਕਹਿੰਦੇ ਜੀ ਬੰਡੀ ਤੁਰੇ ਜਾਂਦੇ ਆ, ਮੈਂ ਕਹਿੰਦਾ ਜੀ ਮੇਰੇ ਕੋਲੇ ਆਉਂਦੇ ਆ ਪੇਸ਼ੈਂਟ ਕੰਨਾਂ ਦੀਆਂ, ਕਹਿੰਦੇ ਨਸਾਂ ਵੀਕ ਹੋ ਗਈਆਂ। ਉਹ ਸਾਰਿਆਂ ਦੀਆਂ ਨਸਾਂ ਵੀਕ ਹੋ ਗਈਆਂ, ਕੀ ਗੱਲ? ਉਹ ਟੈਸਟ ਹੀ ਹੈ ਨਹੀਂ ਤੁਹਾਡੇ ਕੋਲ ਕੋਈ। ਹਰੇਕ ਬੰਦੇ ਨੂੰ ਇਹੀ ਗੱਲ ਕਿਹਾ ਜੀ ਨਸਾਂ ਵੀਕ ਹੋ ਗਈਆਂ, ਨਸਾਂ ਵੀਕ ਹੋ ਗਈਆਂ। ਪਰਮਾਤਮਾ ਦੀ ਕਿਰਪਾ ਨਾਲ ਫਰੂਕੀ ਸਾਹਿਬ ਤੁਸੀਂ ਦੇਖ ਹੀ ਲਿਆ, ਲੋਕਾਂ ਦੇ ਵਿਊ ਲਏ ਆ, ਤੁਸੀਂ ਦੇਖਦੇ ਹੋ, ਤੁਸੀਂ ਮੇਰੇ ਕੋਲ ਆਉਂਦੇ ਰਹੇ ਹੋ, ਤੁਹਾਨੂੰ ਪਤਾ ਇਹ ਚੀਜ਼ ਦਾ। ਲੋਕਾਂ ਨੂੰ ਨਹੀਂ ਸਮਝ ਆਉਣੀ। ਮੈਂ ਕਹਿਣਾ ਦੇਖੋ ਲੋਕ ਮੈਨੂੰ ਵੀ ਬਹੁਤ ਮਾੜਾ ਕਹਿੰਦੇ ਹੋਣਗੇ, ਪਰ ਜਿਨ੍ਹਾਂ ਨੇ ਰਿਜ਼ਲਟ ਲੈਣੇ, ਜਿਨ੍ਹਾਂ ਨੂੰ ਪਤਾ, ਉਹਨਾਂ ਨੂੰ ਪਤਾ। ਦੇਖੋ ਕੀ ਆ ਜਿਹੜੀ ਇਲੈਕਟ੍ਰੋਪੈਥੀ ਆ ਫਰੂਕੀ ਸਾਹਿਬ, ਇਹ ਇੱਕ ਸਜੀਵਨੀ ਆ। ਇਹ ਮੈਂ ਕਹਿੰਦਾ ਜੀ ਅੱਧ ਮਰੇ ਬੰਦੇ ਦੇ ਵਿੱਚ ਜਾਨ ਪਾਉਣ ਵਾਲੀ ਸਜੀਵਨੀ ਆ ਇਹ। ਜਿਹੜਾ ਬੰਦਾ ਦਾ ਇਸਤੇਮਾਲ ਪੂਰੇ ਸਹੀ ਤਰੀਕੇ ਨਾਲ ਕਰਦਾ, ਦੱਸੇ ਅਨੁਸਾਰ ਕਰਦਾ, ਪਰਹੇਜ਼ ਰੱਖ ਕੇ ਕਰਦਾ, ਉਹਨੂੰ ਕਦੇ ਨਿਰਾਸ਼ ਨਹੀਂ ਹੋਣ ਦਿੰਦੀ ਫਰੂਕੀ ਸਾਹਿਬ ਇਹ। ਮੈਂ ਇੱਕ ਤੁਹਾਨੂੰ ਦੱਸਦਾ, ਹੁਣ ਹਾਈਟ ਦੇ ਪੇਸ਼ੈਂਟ ਆ ਫਰੂਕੀ ਸਾਹਿਬ, 7 ਸਾਲ ਦੇ ਬੱਚੇ ਨੂੰ ਕਹਿ ਦਿੰਦੇ ਐਕਸਰੇ ਕਰਕੇ, ਕਹਿੰਦੇ ਤੇਰੀ ਬੋਨਸ ਦੀ ਗਰੋਥ ਨਹੀਂ ਹੋ ਰਹੀ।
ਤੇਰਾ ਹਾਈਟ ਨਹੀਂ ਤੇਰੀ ਵੱਧ ਸਕਦੀ। ਦੇਖੋ 7 ਸਾਲ ਦਾ ਬੱਚਾ ਕਿਉਂ ਨਹੀਂ ਵਧੂਗਾ ਜੀ? ਤੁਹਾਡੇ ਸਾਹਮਣੇ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਡਰ ਕੇ ਕਹਿਣਾ ਜੀ, 22-22 ਸਾਲ ਦੀਆਂ ਕੁੜੀਆਂ ਨੂੰ, 23-23 ਸਾਲ ਦੀਆਂ ਕੁੜੀਆਂ ਨੂੰ, 25-25 ਸਾਲ ਦੇ ਮੁੰਡਿਆਂ ਨੂੰ, 24-24 ਸਾਲ ਦੇ ਮੁੰਡਿਆਂ ਨੂੰ ਰਿਜ਼ਲਟ ਮਿਲਿਆ। ਇਹ ਨਹੀਂ ਥੋੜ੍ਹਾ ਥੋੜ੍ਹਾ 5-5, ਇਹ ਨਹੀਂ ਹੈਗਾ ਵੀ ਥੋੜ੍ਹਾ ਬਹੁਤ ਸੂਤਾਂ 'ਚ ਫਰਕ ਪਿਆ ਹੋਊ, ਇੰਚਾਂ 'ਚ ਪਿਆ ਫਰੂਕੀ ਸਾਹਿਬ,
ਬਿਲਕੁਲ ਇੰਚਾਂ 'ਚ ਸਾਨੂੰ ਗੱਲ ਕੀਤੀ ਹੈ ਜੀ, ਲੋਕਾਂ ਨੇ ਦੱਸਿਆ।
1.5-1.5 ਇੰਚ, 2-2 ਇੰਚ ਪਿਆ ਕਿਸੇ ਨੂੰ, ਅੱਧਾ ਇੰਚ ਪਿਆ।
ਇਹ ਵੱਧ ਕਿਵੇਂ ਜਾਂਦੀ ਹੈ? ਪਰ ਡਾਕਟਰ ਸਾਹਿਬ, ਇੱਕ ਸਵਾਲ ਤਾਂ ਇਹ ਹੈ ਵੀ ਲੋਕ ਤਾਂ, ਡਾਕਟਰ ਤਾਂ, ਵਿਗਿਆਨ ਤਾਂ ਇਹ ਕਹਿੰਦੇ ਵੀ 18-19 ਸਾਲ ਤੋਂ ਬਾਅਦ ਵੱਧ ਹੀ ਨਹੀਂ ਸਕਦੀ। ਸਾਨੂੰ ਇੱਥੇ ਇੱਕ 22 ਸਾਲ ਵਾਲਾ ਬੇਟਾ ਮਿਲਿਆ, ਸਾਨੂੰ ਇੱਕ ਇੱਥੇ 24 ਸਾਲ ਵਾਲੀ ਬੇਟੀ ਮਿਲੀ। ਉਹ ਕਹਿੰਦੇ ਵੀ ਸਾਡੇ ਤਾਂ ਜਿਹੜੀ ਇੰਚਾਂ 'ਚ ਵੱਧ ਗਈ, ਜਿਹੜੀ ਅਸੀਂ ਲਾਈਨ ਲਾ ਕੇ ਆਏ ਸੀ ਘਰੋਂ ਨਿਕਲਣ ਲੱਗੇ ਤੇ ਉਹ ਲਾਈਨ ਅਸੀਂ ਹੁਣ ਕ੍ਰਾਸ ਕਰ ਗਏ ਜਿਹੜੀ ਕੰਧ ਤੇ ਮਾਰੀ ਹੋਈ ਸੀ।
ਦੇਖੋ ਉਹੀ ਕਹਿਣਾ ਨਾ ਫਰੂਕੀ ਸਾਹਿਬ, ਅਸੀਂ ਜਦੋਂ ਕੁਦਰਤ ਨਾਲ ਜੁੜ ਗਏ, ਕੁਦਰਤ ਨਾਲ ਜੁੜੇ, ਪਰਮਾਤਮਾ ਅੱਗੇ ਅਰਦਾਸ ਕਰ ਲਈ, ਮੈਂ ਕਹਿੰਦਾ ਨਿਰਾਸ਼ ਕਿੱਦਾਂ ਹੋ ਜਾਂਗੇ।
ਜੀ,
ਇੱਕ ਅਸੀਂ ਗਏ ਹਾਂ ਡਾਕਟਰ ਕੋਲੇ, ਡਾਕਟਰ ਨੇ ਤੁਹਾਨੂੰ ਦੇਖਿਆ, ਚੈੱਕ ਕੀਤਾ, ਪਹਿਲਾਂ ਤਾਂ ਉਹਨੇ ਟੈਸਟ ਕੀਤੇ, ਟੈਸਟ ਕਰਕੇ ਤੁਹਾਡੇ ਪੈਸੇ ਬਣਾਏ, ਉਹ ਤੋਂ ਬਾਅਦ ਤੁਹਾਡੇ ਕਈ ਕੁਝ ਕੀਤਾ, ਬਾਅਦ ਚੋਂ ਕਹਿੰਦਾ ਜੀ ਦਵਾਈਆਂ ਖਵਾਈਆਂ 6 ਮਹੀਨੇ ਸਾਲ, ਉਹ ਤੋਂ ਬਾਅਦ ਕਹਿੰਦੇ ਜੀ ਹੱਥ ਖੜੇ ਆ।
ਹੱਥ ਖੜੇ ਨੇ ਜੀ ਸਾਡੇ।
ਦੇਖੋ ਇਹ ਇਲੈਕਟ੍ਰੋਪੈਥੀ ਫਰੂਕੀ ਸਾਹਿਬ ਉੱਥੋਂ ਸਟਾਰਟ ਹੁੰਦੀ ਹੈ ਜਿੱਥੇ ਦੂਜੀਆਂ ਦਵਾਈਆਂ ਰਿਜ਼ਲਟ ਦੇਣਾ ਬੰਦ ਕਰ ਦਿੰਦੀਆਂ ਨੇ। ਅਰਕ ਹੁੰਦੇ ਨੇ, ਬਹੁਤ ਵਧੀਆ ਰਿਜ਼ਲਟ ਨੇ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਇੱਕ ਮੈਂ ਇੱਥੇ ਹੋਰ ਗੱਲ ਕਹਿਣੀ ਚਾਹੁੰਦਾ ਫਰੂਕੀ ਸਾਹਿਬ, ਜਦੋਂ ਅਸੀਂ ਕੈਮੀਕਲ ਲੈ ਕੇ ਆਉਂਦੇ ਹਾਂ, ਥੱਬਾ ਥੱਬਾ ਗੋਲੀਆਂ ਮੈਨੂੰ ਆ ਕੇ ਦਿਖਾਉਂਦੇ ਨੇ ਲੋਕ, ਉਦੋਂ ਅਸੀਂ ਪੁੱਛਦੇ ਨਹੀਂ ਵੀ ਇਹਦਾ ਸਾਈਡ ਇਫੈਕਟ ਹੈਗਾ। ਜਦੋਂ ਅਸੀਂ ਨੈਚੁਰਲਪੈਥੀ ਲੈਣ ਆਉਂਦੇ ਹਾਂ ਕਿਸੇ ਡਾਕਟਰ ਕੋਲੇ, ਕਿਸੇ ਵੈਦ ਕੋਲੇ, ਕਿਸੇ ਹਕੀਮ ਕੋਲੇ, ਉੱਥੇ ਅੱਗੇ ਅਸੀਂ ਸਵਾਲ ਜਵਾਬ ਕਰਦੇ ਹਾਂ ਜੇ ਇਹਦਾ ਸਾਈਡ ਇਫੈਕਟ ਤਾਂ ਨਹੀਂ। ਦੇਖੋ ਮੈਂ ਇੱਥੇ ਬਹੁਤ ਸੁਣੀਆਂ ਗੱਲਾਂ, ਕਹਿੰਦੇ ਜੀ ਕਿਡਨੀ ਖਰਾਬ ਹੋ ਜਾਂਦੀ ਆ, ਲੀਵਰ ਖਰਾਬ ਹੋ ਜਾਂਦਾ ਨੈਚੁਰੋਪੈਥੀ ਨਾਲ, ਦੇਸੀ ਦਵਾਈਆਂ ਨਾਲ ਖਰਾਬ ਹੋ ਜਾਂਦੀ ਆ। ਇੱਕ ਵੀ ਪੇਸ਼ੈਂਟ ਮੈਨੂੰ ਆ ਕੇ ਕਹਿ ਦੇਵੇ ਅੱਜ ਤੱਕ ਉਹਨਾਂ ਦੀ ਕੋਈ ਕਿਡਨੀ ਖਰਾਬ ਹੋਈ ਹੋਵੇ ਜਾਂ ਉਹਨਾਂ ਦੀ ਹੋਵੇ। ਸਾਡੀਆਂ ਦਵਾਈਆਂ ਕਿਡਨੀ ਠੀਕ ਕਰ ਦਿੰਦੀਆਂ ਨੇ, ਲੀਵਰ ਠੀਕ ਕਰ ਦਿੰਦੀਆਂ, ਬਵਾਸੀਰ ਠੀਕ ਕਰ ਦਿੰਦੀਆਂ, ਸਕਿਨ ਨੂੰ ਠੀਕ ਕਰ ਦਿੰਦੀਆਂ, ਕੈਂਸਰ ਤੱਕ ਦੇ ਇਲਾਜ ਹੋ ਜਾਂਦੇ ਨੇ, ਹਰ ਤਰ੍ਹਾਂ ਦੀ ਬਿਮਾਰੀ ਠੀਕ ਕਰ ਦਿੰਦੀ ਆ ਇਲੈਕਟ੍ਰੋਪੈਥੀ। ਇਲੈਕਟ੍ਰੋਪੈਥੀ ਮੈਂ ਵਾਰ-ਵਾਰ ਕਹਿੰਦਾ ਤਾਂ ਅੱਜ ਵੀ ਮੈਂ ਕਹਿੰਦਾ ਸੰਜੀਵਨੀ ਹੈ ਜੀ, ਜਿਹੜਾ ਇਹਨੂੰ ਅਜਮਾਊਗਾ ਉਹ ਰੋਗਾਂ ਤੋਂ ਮੁਕਤ ਹੋ ਜਾਊਗਾ ਫਰੂਕੀ ਸਾਹਿਬ।
ਡਾਕਟਰ ਪਰਮਜੀਤ ਕੌਰ ਜੀ ਨਾਲ ਜੁੜਦੇ ਹਾਂ ਔਰ ਸਮਝਾਂਗੇ ਕਿ ਇਸ ਵੇਲੇ ਗਰਮੀਆਂ ਦੇ ਵਿੱਚ ਜ਼ਿਆਦਾਤਰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਉਹ ਆ ਰਹੀਆਂ ਨੇ। ਇਹ ਗਰਮੀਆਂ 'ਚ ਜਿਹੜੀਆਂ ਜਨਾਨੀਆਂ ਹੈਗੀਆਂ ਨੇ, ਸਾਡੀਆਂ ਭੈਣਾਂ ਹੈਗੀਆਂ ਨੇ, ਚਿੜਚਿੜੀਆਂ ਕਿਉਂ ਜ਼ਿਆਦਾ ਹੋ ਜਾਂਦੀਆਂ ਨੇ ਜੀ?
ਜ਼ਿਆਦਾ ਇਹ
ਸੁਭਾਅ ਦੇ ਵਿੱਚ ਬੜਾ ਚਿੜਚਿੜਾਪਨ ਆ ਜਾਂਦਾ, ਕਾਰਨ ਕੀ ਹੈ?
ਕਈ ਵਾਰੀ ਹਾਰਮੋਨਸ ਚੇਂਜ ਹੋ ਜਾਂਦੇ ਨੇ।
ਅੱਛਾ, ਰੁੱਤ ਬਦਲਣ ਦੇ ਨਾਲ।
ਹਾਂਜੀ, ਬਲੱਡ ਚੇਂਜ ਹੁੰਦਾ ਹੁੰਦਾ ਆਪਣਾ, ਉਹਦੇ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ।
ਅੱਛਾ, ਫਿਰ ਉਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਜੀ? ਕੋਈ ਹੈ ਤੁਹਾਡੇ ਕੋਲ ਫਾਰਮੂਲਾ? ਚਿੜਚਿੜਾਪਨ ਔਰ ਗੁੱਸੇਖੋਰ, ਇਹ ਗਰਮੀ ਦੇ ਮੌਸਮ 'ਚ ਖਾਸ ਕਰਕੇ ਅਸੀਂ ਗੱਲ ਕਰੀਏ।
ਹਾਂਜੀ, ਸਾਡੇ ਕੋਲ ਇਲੈਕਟ੍ਰੋਪੈਥੀ ਦੀ ਮੈਡੀਸਨ ਹੁੰਦੀ ਆ, ਉਹਦੇ ਨਾਲ ਠੀਕ ਹੋ ਜਾਂਦਾ।
ਜੀ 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 ਜੀ
ਹੁਣ ਮੇਰੇ ਕੋਲ ਡਿਪਰੈਸ਼ਨ ਦਾ ਪੇਸ਼ੈਂਟ ਵੀ ਤੁਹਾਨੂੰ ਇੱਕ ਮੈਂ ਮਿਲਾਉਂਗਾ, ਉਹਨਾਂ ਦੀ ਮੰਮੀ ਉਹਨਾਂ ਦੀ ਬੇਟੀ ਆਈ ਹੋਈ ਆ ਤੇ ਉਹਨਾਂ ਨੂੰ ਡਿਪਰੈਸ਼ਨ, ਨੀਂਦ ਨਹੀਂ ਸੀ ਆਉਂਦੀ, ਆਪਣੇ ਆਪ ਗੱਲਾਂ ਕਰਦੇ ਸੀਗੇ ਤੇ ਬਾਕੀ ਉਹ ਦੱਸਣਗੇ ਤੁਹਾਨੂੰ ਆਪ ਹੀ।
ਮਿਲਾਓ ਜੀ ਜੀ। ਜੀ ਜੀ ਜੀ। ਸੋ ਤੁਹਾਡੀ ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰਵਾਵਾਂਗੇ। ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਸਾਨੂੰ ਜਿਹੜਾ ਤੁਸੀਂ ਉਹ ਤਾਂ ਜਿਹੜਾ ਤੁਸੀਂ ਦੱਸ ਰਹੇ ਸੀ ਕਿ ਕਿਹੜੀ ਕਿਹੜੀ ਦਿੱਕਤ ਪਰੇਸ਼ਾਨੀ ਤੇ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਹੈਗੀ ਹੈ ਉਹ ਕੰਮ ਕਰਦੀ ਹੈ। ਜਦੋਂ ਤੁਸੀਂ ਇਹ ਗੱਲ ਵੱਡਾ ਦਾਅਵਾ ਹੈ, ਤੁਸੀਂ ਕਹਿ ਰਹੇ ਹੋ ਕਿ ਜਦੋਂ ਮਾਡਰਨ ਮੈਡੀਕਲ ਸਾਇੰਸ ਦੇ ਡਾਕਟਰਾਂ ਦੇ ਵੱਡੇ ਵੱਡੇ ਹਸਪਤਾਲਾਂ ਦੇ ਹੱਥ ਪੈਰ ਦੋਵੇਂ ਖੜੇ ਹੋ ਜਾਂਦੇ ਨੇ, ਤੇ ਉਸ ਤੋਂ ਜਿਹੜੀ ਤੁਹਾਡੀ ਇਲੈਕਟ੍ਰੋਪੈਥੀ ਦੀ ਮੈਡੀਸਨ ਹੈਗੀ ਹੈ ਉਹ ਕੰਮ ਸ਼ੁਰੂ ਕਰਦੀ ਹੈ।
ਮੈਂ ਨਹੀਂ ਕਹਿੰਦਾ ਫਰੂਕੀ ਸਾਹਿਬ, ਲੋਕ ਕਹਿੰਦੇ ਆ। ਮੈਂ ਤਾਂ ਚਲੋ ਮੈਂ ਕਿਹਾ, ਲੇਕਿਨ ਤੁਸੀਂ ਸੁਣਿਆ, ਤੁਸੀਂ ਲੋਕਾਂ ਦੀ ਜ਼ਬਾਨੀ ਸੁਣਿਆ, ਤੁਹਾਨੂੰ ਲੋਕਾਂ ਨੇ ਦੱਸਿਆ, ਤੁਹਾਨੂੰ ਰਿਜ਼ਲਟ ਮਿਲੇ ਨੇ।
ਹੂੰ ਜੀ
ਸਾਨੂੰ ਰਿਜ਼ਲਟ ਮਿਲੇ ਨੇ ਫਰੂਕੀ ਸਾਹਿਬ। ਇੱਕ ਆਹ ਮੈਡੀਸਨ ਆ, ਇਹਨੂੰ ਬਣਾਉਣ ਨੂੰ ਸਾਨੂੰ ਬਹੁਤ ਸਮਾਂ ਲੱਗਦਾ, ਇਹ ਚੀਜ਼ਾਂ ਨੂੰ ਸਾਨੂੰ ਬਹੁਤ ਸਮਾਂ ਲੱਗਦਾ।
ਜੀ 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 ਠੀਕ ਹੈ
ਇਹਨਾਂ ਦੇ ਅਸੀਂ ਜਦੋਂ ਪੌਦਿਆਂ ਦੇ ਅਰਕ ਕੱਢਦੇ ਹਾਂ, ਅਰਕ ਕੱਢ ਕੇ ਅਸੀਂ ਜਦੋਂ ਇਹਦੇ 'ਤੇ ਅਲੱਗ-ਅਲੱਗ ਬਿਮਾਰੀ 'ਤੇ ਇਲਾਜ ਕਰਦੇ ਹਾਂ। ਇਹ ਇਕੱਲੀਆਂ ਚਾਰ ਸ਼ੀਸ਼ੀਆਂ ਨਹੀਂ ਹੈਗੀਆਂ ਫਰੂਕੀ ਸਾਹਿਬ, ਮੈਡੀਸਨ ਬਹੁਤ ਪਈ ਆ। ਕਈ ਕਹਿ ਦਿੰਦੇ ਹੁਣ ਚਾਰ ਸ਼ੀਸ਼ੀਆਂ ਦੇਖ ਲਈਏ ਵੀਡੀਓ ਕੇ ਜੀ, ਉਹ ਚਾਰ ਸ਼ੀਸ਼ੀਆਂ ਸਾਨੂੰ ਚਾਹੀਦੀਆਂ ਜਾਂ ਇੱਕ ਸ਼ੀਸ਼ੀ ਚਾਹੀਦੀ, ਇੱਕ ਸ਼ੀਸ਼ੀ ਕੰਮ ਨਹੀਂ ਕਰਦੀ ਹੈਗੀ। ਅਸੀਂ ਬਿਮਾਰੀ ਦੇ ਅਕੋਰਡਿੰਗ ਅਸੀਂ ਮੈਡੀਸਨ ਤਿਆਰ ਕਰਕੇ ਦਿੰਦੇ, ਜਿੱਦਾਂ ਦੀ ਬਿਮਾਰੀ ਹੁੰਦੀ ਆ ਇਹਨਾਂ ਦਾ ਕੰਬੀਨੇਸ਼ਨ ਬਣਾ ਕੇ ਅਸੀਂ ਮੈਡੀਸਨ ਦਾ ਫਿਰ ਉਹ ਬਿਮਾਰੀ 'ਤੇ ਇਲਾਜ ਕਰਦੇ ਹਾਂ ਅਸੀਂ।
ਜੀ।
ਇੱਕ ਫਰੂਕੀ ਸਾਹਿਬ ਹੋਰ ਆ, ਤੁਸੀਂ ਪੁੱਛਿਆ ਸੀਗਾ ਮੈਨੂੰ ਵੀ ਕਿੱਦਾਂ ਸੀਗਾ ਬ੍ਰੇਨ ਡਿਪਰੈਸ਼ਨ ਵਾਲਾ।
ਡਿਪਰੈਸ਼ਨ ਵਾਲਾ।
ਉਹ ਬੱਚਾ ਬੈਠਾ ਮੇਰੇ ਕੋਲ, ਉਹਨਾਂ ਦੀ ਚਲੋ ਮੰਮਾ ਤਾਂ ਨਹੀਂ ਆਏ ਹੈਗੇ, ਉਹ ਬੱਚਾ ਆਇਆ ਮੇਰੇ ਕੋਲ ਅੱਜ, ਉਹਦੇ ਨਾਲ ਤੁਸੀਂ ਗੱਲ ਕਰੋ, ਤੁਹਾਨੂੰ ਦੱਸੂਗੀ ਵੀ ਕਿੱਦਾਂ ਉਹਨਾਂ ਦੀ ਮੰਮੀ ਡਿਪਰੈਸ਼ਨ ਰਹਿੰਦੀ ਸੀ, ਕੀ ਕੀ ਹੁੰਦਾ ਸੀਗਾ।
ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਕਰਨ ਦੇ ਲਈ, ਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਵੀਰ ਜੀ ਧੰਨਵਾਦ।
ਸੋ ਅਸੀਂ ਬੇਟੀ ਨਾਲ ਗੱਲ ਕਰਦੇ ਹਾਂ, ਸਮਝਦੇ ਹਾਂ ਕਿ ਕੀ ਦਿੱਕਤਾਂ ਪਰੇਸ਼ਾਨੀ ਇਹਨਾਂ ਦੀ ਮਾਤਾ ਜੀ ਨੂੰ ਸੀ, ਤੇ ਡਾਕਟਰ ਪਰਮਜੀਤ ਕੌਰ ਤੇ ਡਾਕਟਰ ਅਮਨਪ੍ਰੀਤ ਜੀ ਹੋਰਾਂ ਕੋਲੋਂ ਜਿਹੜਾ ਨੁਸਖਾ ਫਾਰਮੂਲਾ ਉਹਨਾਂ ਦਾ ਲੈਣ ਤੋਂ ਬਾਅਦ ਇਲੈਕਟ੍ਰੋ ਹੋਮਿਓਪੈਥੀ ਦਾ ਕੀ ਫਰਕ ਆਇਆ। ਗੁੜੀਆ, ਕੀ ਨਾਂ ਹੈ ਤੁਹਾਡਾ?
ਅਰਸ਼ਪ੍ਰੀਤ ਕੌਰ ਜੀ।
ਅੱਛਾ, ਕਿੱਥੋਂ ਆ ਤੁਸੀਂ?
ਕਬੱਡੀ ਤੋਂ ਜੀ।
ਕਬੱਡੀ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਸੀ ਮਾਤਾ ਨੂੰ ਤੁਹਾਡਿਆਂ ਨੂੰ?
ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਟੈਨਸ਼ਨ ਰਹਿੰਦੀ ਸੀਗੀ ਸਾਰੀ ਦਿਹਾੜੀ, ਸੌਂਦੇ ਵੀ ਨਹੀਂ ਸੀਗੇ।
ਅੱਛਾ ਅੱਛਾ,
ਅਤੇ ਹਾਂਜੀ, ਉਹ ਦਵਾਈ ਨਾਲ ਹੁਣ ਇੰਨਾ ਫਰਕ ਆ ਵੀ ਸੌਂ ਵੀ ਜਾਂਦੇ ਨੇ ਅਤੇ ਟੈਨਸ਼ਨ ਵੀ ਘੱਟ ਲੈਂਦੇ ਨੇਗੇ।
ਨਹੀਂ ਕਿਸ ਚੀਜ਼ ਦੀ ਟੈਨਸ਼ਨ ਹੁੰਦੀ ਸੀ ਉਹਨਾਂ ਨੂੰ?
ਮਤਲਬ ਕਿ ਉੱਦਾਂ ਹੀ ਆਹ ਘਰ ਦੀ ਜਾਂ ਬ੍ਰੇਨ 'ਚ ਥੋੜ੍ਹਾ ਜਿਹਾ ਇੱਦਾਂ ਸੀਗਾ ਨਾ, ਸੌਂਦੇ ਵੀ ਨਹੀਂ ਸੀਗੇ ਸਾਰੀ ਦਿਹਾੜੀ, ਨਾ ਰਾਤ ਨੂੰ ਸੌਂਦੇ ਸੀਗੇ। ਹਾਂਜੀ।
ਸੌਣ ਵੀ ਨਹੀਂ ਦਿੰਦੇ ਸੀ, ਸੌਂਦੇ ਵੀ ਨਹੀਂ ਸੀ?
ਨਹੀਂ, ਸੌਂਦੇ ਨਹੀਂ ਸੀਗੇ, ਨੀਂਦ ਨੂੰ ਘੱਟ ਆਉਂਦੀ ਸੀਗੀ, ਟੈਨਸ਼ਨ ਲੈ।
ਅੱਛਾ, ਤੁਹਾਨੂੰ ਵੀ ਨਹੀਂ ਸੌਣ ਦਿੰਦੇ ਸੀ?
ਨਹੀਂ, ਇੱਦਾਂ ਤਾਂ ਨਹੀਂ ਸੌਣ ਦੇ ਦਿੰਦੇ ਸੀਗੇ।
ਅੱਛਾ, ਤੁਹਾਨੂੰ ਤਾਂ ਸੌਣ ਦੇ ਦਿੰਦੇ ਸੀ।
ਹਾਂਜੀ।
ਅੱਛਾ, ਤੇ ਫਿਰ ਕਿੰਨੇ ਟਾਈਮ 'ਚ ਫਰਕ ਪਿਆ ਗੁੜੀਆ?
ਉਹ ਪੈ ਗਿਆ ਜੀ, 1.5-2 ਮਹੀਨੇ 'ਚ ਫਰਕ ਪੈ ਗਿਆ।
ਕਿਵੇਂ ਫਰਕ ਮਹਿਸੂਸ ਕੀਤਾ, ਕੀ ਫਰਕ ਮਹਿਸੂਸ ਕੀਤਾ ਤੁਸੀਂ?
ਉਹ ਸੌਣ ਲੱਗ ਗਏ, ਨੀਂਦ ਆਉਣ ਲੱਗ ਗਈ ਦਵਾਈ ਨਾਲ, ਮਤਲਬ ਕਿ ਫਰਕ ਪੈ ਗਿਆ।
ਅੱਛਾ, ਡਾਕਟਰ ਸਾਹਿਬ ਕਹਿੰਦੇ ਸੀ ਵੀ ਆਪਣੇ ਆਪ ਨਾਲ ਵੀ ਗੱਲਾਂ ਮਾਰਨ ਲੱਗ ਗਏ ਸੀ, ਉਹ ਤਾਂ ਹਾਲਾਤ ਇਹ ਹੋ ਗਏ ਸੀ।
ਹਾਂਜੀ, ਆਪਦੇ ਆਪ ਇੱਦਾਂ ਦਾ ਹੀ ਸੀ, ਆਪ ਹੀ ਇਕੱਲੇ ਹੀ ਬੋਲੀ ਜਾਂਦੇ ਹੁੰਦੇ ਸੀਗੇ ਸਾਰੀ ਦਿਹਾੜੀ।
ਅੱਛਾ, ਤੇ ਹੁਣ ਠੀਕ ਹੋ ਗਏ ਉਹਦੇ ਨਾਲ?
ਹਾਂਜੀ, ਆਪਦੇ। ਹਾਂਜੀ।
ਕਿੰਨੇ ਟਾਈਮ 'ਚ ਤੁਸੀਂ ਸ਼ੁਰੂ ਤੋਂ ਪਤਾ ਲੱਗਿਆ ਜਦੋਂ ਤੁਸੀਂ ਇੱਥੋਂ ਮੈਡੀਸਨ ਨੁਸਖਾ ਫਾਰਮੂਲਾ ਲੈ ਕੇ ਗਏ ਹੋ ਕਿ ਮਾਤਾ ਨੂੰ ਤਾਂ ਫਰਕ ਪੈਣਾ ਸ਼ੁਰੂ ਹੋ ਗਿਆ, ਮਾਤਾ ਸੌਣ ਲੱਗ ਗਈ, ਮਾਤਾ ਆਪਣੇ ਆਪ ਬੋਲਦੀ ਸੀ ਉਹ ਬੰਦ ਹੋ ਗਏ?
ਇਹ ਹੀ ਥੋੜ੍ਹਾ ਟਾਈਮ ਪਹਿਲਾਂ ਹੀ ਹੈ ਨਾ ਦਵਾਈ ਸ਼ੁਰੂ ਕਰੀ ਹੈਗੀ, ਹੁਣ ਮਤਲਬ ਕਿ ਵਧੀਆ ਫਰਕ ਹੈਗਾ।
ਜੀ ਜੀ ਜੀ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਲੋਕਾਂ ਦੇ ਬੱਚਿਆਂ ਦੀ ਹਾਈਟ ਘੱਟ ਹੈ, ਔਰ ਇਸ ਗੁੜੀਆ ਨੇ ਆਪਣੀ ਜ਼ੁਬਾਨੀ ਸੁਣਾਇਆ ਕਿ ਕਿਵੇਂ ਡਿਪਰੈਸ਼ਨ ਕਰਕੇ ਉਹਦੇ ਇਹਨਾਂ ਦੀ ਮਾਤਾ ਨੀਮ ਪਾਗਲਪਨ ਦੇ ਜਿਹੜੇ ਮਾਹੌਲ ਦੇ ਵਿੱਚ ਚਲੇ ਗਏ ਸੀ, ਪਰ ਇਹਨਾਂ ਦੇ ਨੁਸਖਿਆਂ ਨੇ, ਫਾਰਮੂਲਿਆਂ ਨੇ ਇਲੈਕਟ੍ਰੋ ਹੋਮਿਓਪੈਥੀ ਦੇ ਉਹਨਾਂ ਲਈ ਰਾਮਬਾਣ ਵਾਲਾ ਜਿਹੜਾ ਉਹ ਕੰਮ ਕੀਤਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਹੈਗਾ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦਾ, ਉਹ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।